ਅੱਜ ਇਹਨਾਂ ਨੂੰ ਬੀਜੇਪੀ ਵਾਲਿਆਂ ਨੇ ਜੁੱਤੀਆਂ ਮਾਰ ਕੇ ਬਾਹਰ ਕੱਢਤਾ, ਠੀਕ ਹੈ, ਪੂਰੀਆਂ ਇਹਨਾਂ ਨੇ ਮਿੰਨਤਾਂ ਕੀਤੀਆਂ, ਤਰਲੇ ਪਾਏ ਆ, ਠੀਕ ਹੈ, ਨਹੀਂ ਇਸ ਵਾਰ ਗੱਠਜੋੜ ਹੋਇਆ, ਗਾਂਹ ਨੂੰ ਹੋ ਵੀ ਜਾਊ।
ਸੇਖੋਂ ਸਾਹਿਬ, ਕੱਲ੍ਹ ਨੂੰ ਤੁਸੀਂ ਜਿੱਤ ਜਾਂਦੇ ਹੋ, ਤੁਹਾਡੀ ਜਿੱਤ ਹੁੰਦੀ ਹੈ, ਤੁਸੀਂ ਸਿਸਟਮ ਤੋਂ ਵੱਖ ਕਿਵੇਂ ਚੱਲ ਲਓਗੇ?
ਕਿਉਂ ਸਿਸਟਮ ਤੋਂ
ਕਿਉਂਕਿ ਜਿਹੜਾ ਬੰਦਾ ਵੀ ਜਿੱਤਦਾ, ਵੇਖੋ ਭਗਵੰਤ ਮਾਨ ਸਾਹਿਬ ਨੇ ਜੋ ਮਰਜ਼ੀ ਆਪਾਂ ਕਹਿ ਲਈਏ, ਜਦੋਂ ਇਸ ਮੁੱਖ ਮੰਤਰੀ ਸਾਹਿਬ ਬਣਨ ਤੋਂ ਪਹਿਲਾਂ ਉਹ ਜਿਸ ਤਰ੍ਹਾਂ ਲੋਕਾਂ ਦੇ ਵਿਚਰਦੇ ਸਨ, ਹੁਣ ਵੀ ਕਦੇ ਨਾ ਕਦੇ ਜਿਹੜੇ ਉਹਨਾਂ ਦੇ ਵਿਰੋਧੀ ਨੇ ਉਲਟਾ ਉਹੀ ਕਹਿੰਦੇ ਨੇ ਕਿ ਇਹਨਾਂ ਦੇ ਹੱਥ ਬੱਝੇ ਹੋਏ ਨੇ, ਇਹਨਾਂ ਨੂੰ ਦਿੱਲੀ ਤੋਂ ਹੁਕਮ ਆਉਂਦੇ ਨੇ, ਇਹਨਾਂ ਨੂੰ ਫਲਾਣਾ ਚਲਾਉਂਦਾ ਪਿੱਛੋਂ। ਹੋ ਸਕਦਾ ਸੇਖੋਂ ਨੂੰ ਵੀ ਕੱਲ੍ਹ ਨੂੰ ਪਿੱਛੋਂ ਕੋਈ ਚਲਾਵੇ, ਫਿਰ
ਜੋ ਆਊਗਾ ਫਿਰ ਦੱਸਿਆ ਤਾਂ ਜਾ ਸਕਦਾ। ਅੱਜ ਭਗਵੰਤ ਮਾਨ ਇੰਨਾ ਇਮਾਨਦਾਰ ਤਾਂ ਹੋ ਜਾਵੇ।
ਕੋਈ ਵੀ ਨਹੀਂ ਦੱਸਦਾ। ਇਹਦਾ ਮਤਲਬ ਸਾਰੇ ਬੇਈਮਾਨ ਸਨ, ਜਿੰਨੇ ਵੀ ਅੱਜ ਜਿੱਤ ਕੇ ਉੱਧਰ ਗਏ ਨੇ ਉਹ ਸਾਰੇ ਉੱਧਰ ਦੇ ਹੀ ਰਹਿ ਗਏ ਨੇ।
ਬਿਲਕੁਲ, ਇਹੀ ਤਾਂ ਚਿੰਤਾ ਦਾ ਵਿਸ਼ਾ ਹੈ।
ਸੇਖੋਂ ਕਿਵੇਂ ਫਿਰ ਵੱਖਰਾ ਹੋਊ? ਮਤਲਬ ਐਡਾ ਜਿਗਰਾ ਰੱਖਦੇ ਹੋ ਤੁਸੀਂ, ਜੇ ਨਹੀਂ ਗੱਲ ਬਣਦੀ ਤਾਂ ਤੁਸੀਂ ਆਪਣੇ ਅਸਤੀਫਾ ਦੇ ਦੋਗੇ, ਛੱਡ ਦੋਗੇ?
ਇਹਦੇ ਵਾਸਤੇ ਜਿਗਰੇ ਦੀ ਲੋੜ ਨਹੀਂ, ਅਸਤੀਫੇ ਦੇਣ ਦੀ ਵੀ ਲੋੜ ਨਹੀਂ ਹੁੰਦੀ।
ਨਹੀਂ, ਬਹੁਤ ਵੱਡਾ ਜਿਗਰਾ ਚਾਹੀਦਾ।
ਅੱਜ ਮੈਂ ਕੋਈ ਫਾਲਤੂ ਗੱਲ ਨਹੀਂ ਕਰਨਾ ਚਾਹੁੰਦਾ। ਜੇ ਕੋਈ ਸਮਾਂ ਆਊਗਾ ਨਾ, ਮੈਂ ਬਹੁਤੇ ਵੱਡੇ ਸੁਪਨੇ ਦੇਖਦਾ ਕਿ ਲੋਕ ਇੱਥੇ ਮੈਨੂੰ ਪਹਿਲੀ ਵਾਰੀ ਆਜ਼ਾਦ ਖੜੇ ਨੂੰ ਐਮਪੀ ਬਣਾ ਕੇ ਭੇਜਣ, ਉਹ ਲੋਕਾਂ ਦਾ ਰੁਝਾਨ ਹੈ, ਬਣਾ ਵੀ ਦੇਣਗੇ ਤਾਂ ਕੋਸ਼ਿਸ਼ ਤਾਂ ਕਰਾਂਗੇ, ਗੱਲ ਵੱਡੀ ਹੋਊਗੀ, ਦੂਰ ਤੱਕ ਜਾਊ। ਉਹ ਆਪਣੀ ਕਹਾਵਤ ਹੈ, ਜਦੋਂ ਉਹਨੂੰ ਨਾਈ ਨੇ, ਵਾਲ ਕੱਟਣ ਵਾਲੇ ਨੇ ਕਿਹਾ ਸੀ, ਉਹਨੇ ਪੁੱਛਿਆ ਵਾਲ ਕਿੱਡੇ ਕਿੱਡੇ, ਉਹ ਕਹਿੰਦਾ ਸਾਹਮਣੇ ਆ ਜਾਣੇ। ਨੂੰ ਇੱਥੋਂ ਜਿੱਤ ਹੀ ਬਣਾ ਹੋ ਜਾਂਦੀ ਕੋਈ ਨਸੀਬ ਜਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਤੇ ਫਿਰ ਵੀ ਮੈਂ ਆਪਣੀ ਸਟਰਗਲ ਨੂੰ, ਮੈਂ ਕਹਿੰਦਾ ਅਸੀਂ ਸਟੇਟ ਇਲੈਕਸ਼ਨ ਵਾਸਤੇ ਉਵੇਂ ਹੀ ਲੈ ਕੇ ਤੁਰਨਾ ਪਊਗਾ ਸਾਨੂੰ। ਹਾਂ, ਤੁਹਾਡੀ ਗੱਲ ਵੱਡੀ ਹੋ ਜਾਊਗੀ, ਤੁਹਾਡੀ ਆਵਾਜ਼ ਉੱਚੀ ਹੋ ਜਾਊਗੀ, ਜੇ ਉਹ ਚੀਜ਼ ਕਰਦੇ ਦਿਖਾਈ ਦੇਵਾਂਗੇ ਤਾਂ ਲੋਕਾਂ ਨੂੰ ਪਤਾ ਲੱਗ ਜਾਊਗਾ, ਤੇ ਨਹੀਂ ਤਾਂ ਇਲੈਕਸ਼ਨ ਤੋਂ ਬਾਅਦ ਲੋਕ ਆਮ ਤੌਰ ਤੇ ਆਉਂਦੇ ਹੀ ਨਹੀਂਗੇ, ਠੀਕ ਹੈ, ਗਾਇਬ ਹੋ ਜਾਂਦੇ ਤੇ ਆਪਦਾ ਜਦੋਂ ਨੇੜੇ ਆ ਕੇ ਆਉਂਦੇ, ਕਿਉਂਕਿ ਪਤਾ ਇਹਨਾਂ ਕੋਲ ਇਨਫਰਾਸਟ੍ਰਕਚਰ ਬਣੇ ਹੋਏ ਆ, ਐਡਵਰਟਾਈਜ਼ਮੈਂਟ ਕੋਲੇ ਹੈ, ਮੀਡੀਆ ਤੁਹਾਡੇ ਕੋਲੇ, ਵਿਖਾਓ ਜੋ ਮਰਜ਼ੀ ਪਾਰ ਲੈਣ। ਮਨਮੋਹਨ ਸਿੰਘ ਵਰਗਾ ਇਮਾਨਦਾਰ ਪ੍ਰਧਾਨ ਮੰਤਰੀ ਸੀ, ਇਸ ਦੇ ਬਾਵਜੂਦ ਕਰਪਸ਼ਨ ਦਾ ਸਿਰਾ ਲੱਗਿਆ
ਜੋ ਚਾਹੇ ਜੰਗ ਯੁੱਧ ਜੋ ਵੀ ਹੋਏ ਨੇ, ਉਹਨਾਂ ਦੇ ਪਿੱਛੇ ਮੇਨ ਮਕਸਦ ਵਪਾਰ ਹੀ ਹੁੰਦਾ, ਬਿਜ਼ਨਸ ਹੀ ਰਿਹਾ।
ਜੀ।
ਅੰਗਰੇਜ਼ ਆਏ, ਇੱਥੋਂ ਚਲੇ ਵੀ ਗਏ, ਸ਼ਹੀਦ ਊਧਮ ਸਿੰਘ ਹੋਣੀ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹ ਸਭ ਨੇ ਜੋ ਸੋਚਿਆ ਸੀ ਇਸ ਭਾਰਤ ਵਾਸਤੇ। ਤੁਸੀਂ ਆਮ ਨਾਗਰਿਕ ਦੀ ਤਰ੍ਹਾਂ ਵੀ ਵਿਚਰ ਰਹੇ ਹੋ ਹੁਣ ਤੇ ਇੱਕ ਪ੍ਰਸ਼ਾਸਨਿਕ ਅਧਿਕਾਰੀ ਵੀ ਰਹੇ ਹੋ, ਦੋਨੇ ਤਰ੍ਹਾਂ ਦਾ ਤੁਸੀਂ ਵੇਖਿਆ ਦੋਨੇ ਪਾਸੇ।
ਜਿਹੜਾ ਹੈਗਾ 44 ਟ੍ਰਿਲੀਅਨ ਡਾਲਰ ਦੀ ਜਿਹੜੀ ਮਤਲਬ ਲੁੱਟ ਸਾਡੀ ਉਦੋਂ ਉਸ ਮੁਲਕ 'ਚ ਉਸ ਟਾਈਮ ਦੇ ਵਿੱਚ ਉਹ ਹੋਈ ਸੀਗੀ, ਜਦੋਂ ਕਿ ਅੱਜ ਜਿਹੜੀ ਵੀ ਮੇਨ ਜਿਹੜੀ ਹੈਗੀ ਹੈ ਅਮਰੀਕਾ ਵਰਗੇ ਜਿਹੜੇ ਮੁਲਕ ਹੈ, ਉਹਨਾਂ ਦੀ ਸ਼ਾਇਦ 33% ਦੀ ਮਿਲੀਅਨ ਟ੍ਰਿਲੀਅਨ ਦੀ ਜਿਹੜੀ ਇਕਨੋਮੀ ਹੈ, ਤੇ ਸਾਡੇ ਮੁਲਕ ਨੂੰ ਇੰਨਾ ਲੁੱਟ ਕੇ ਉਹਨਾਂ ਵੇਲਿਆਂ 'ਚ ਲੈ ਗਏ ਉਹ।
ਜੀ ਜੀ
ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਮਤਲਬ, ਪਰ ਅੱਜ ਵੀ ਉਹ ਕਾਬਜ ਨੇ। ਜਿਹੜੀ ਆਜ਼ਾਦੀ ਅਸੀਂ ਕਹਿੰਦੇ ਹਾਂ ਵੀ ਸਾਨੂੰ 1947 'ਚ ਮਿਲੀ, ਤਾਂ ਅਸੀਂ ਬਹੁਤ ਹੁੱਬ ਹੁੱਬ ਕੇ ਆਜ਼ਾਦੀ ਦਿਵਸ ਮਨਾਉਂਦੇ ਹਾਂ।
ਜੀ
ਇਹਦੇ ਵਿੱਚ ਟਰਾਂਸਫਰ ਆਫ ਪਾਵਰਸ ਹੈ, ਸਿਰਫ ਤੁਹਾਨੂੰ ਰਨ ਕਰਨ ਵਾਸਤੇ ਦਿੱਤੀਆਂ ਗਈਆਂ, ਤੁਹਾਡੇ ਕੋਲ ਆਪਣੇ ਅਥੈਂਟਿਕ ਪਾਵਰ ਕੋਈ ਨਹੀਂ ਹੈਗੀ। ਅੱਜ ਵੀ ਇਹ ਜਿਹੜਾ ਰਸ਼ੀਅਨ, ਸੌਰੀ, ਬ੍ਰਿਟੇਨ ਦਾ ਜਿਹੜਾ ਅੰਗਰੇਜ਼ ਦਾ ਰੂਲ ਹੈ, ਉਹ 100% ਉਹ ਤੁਹਾਡੇ ਤੇ ਲਾਗੂ ਹੁੰਦਾ। ਉਹੀ ਕਾਨੂੰਨ ਹੈ ਪੁਰਾਣੇ, ਉਹੀ 1861 ਦਾ ਸਾਰਾ ਕੁਝ ਪੁਲਿਸ ਐਕਟ ਹੈ, ਹਰ ਚੀਜ਼ ਜਿਹੜੀ ਹੈਗੀ ਅਮੈਂਡਮੈਂਟਸ ਕਰਕੇ ਮਾੜੀ ਮੋਟੀ ਇਹਨਾਂ ਨੇ ਆਪਣੇ ਮੁਤਾਬਕ ਕੀਤਾ, ਨਹੀਂ ਤਾਂ ਅਦਰਵਾਈਜ਼ ਸਭ ਕੁਝ ਉਵੇਂ ਦਾ ਉਵੇਂ ਚੱਲ ਰਿਹਾ। ਰਿਜ਼ਰਵ ਬੈਂਕ ਆਫ ਇੰਡੀਆ ਤੁਹਾਡਾ ਵਰਲਡ ਬੈਂਕ ਦੇ ਅਧੀਨ ਹੈ, ਤੁਹਾਡਾ ਲੇਗਾ ਦੇਗਾ ਉਹਨਾਂ ਨਹੀਂ ਹੈਗਾ, ਤੇ ਫਿਰ ਇਸ ਤੋਂ ਬਾਅਦ ਕੀ ਹੋ ਸਕਦਾ? ਇਸ ਕਰਕੇ ਇਹ ਮੁਲਕ ਜਿਹੜਾ ਹੈਗਾ ਬਿਲਕੁਲ ਜਿਹੜਾ ਹੈਗਾ ਵਰਲਡ ਪਾਵਰਸ ਦੇ ਡਾਇਰੈਕਟ ਕੰਟਰੋਲ ਦੇ ਵਿੱਚ ਹੈਗਾ।
ਤੇ ਉਹਦੇ ਵਿੱਚ ਜਿਹੜਾ ਇਸ ਤਰ੍ਹਾਂ ਦੀਆਂ ਜਿਹੜੀਆਂ ਸਰਕਾਰਾਂ ਸੈਂਟਰ ਦੀਆਂ ਬੈਠੀਆਂ, ਉਹ ਵੀ ਕਿਸੇ ਪਾਲਿਸੀ ਨੂੰ ਰਨ ਕਰਨ ਦੇ ਖਾਤਰ ਜਿਹੜਾ ਹੈਗਾ ਕਾਰਪੋਰੇਟ ਦੇ ਹਿੱਤ ਪੂਰਦੀਆਂ ਜਿਹੜੀਆਂ ਦਿਖਾਈ ਦਿੰਦੀਆਂ। ਉਸ ਕਰਕੇ ਸਟੇਟ ਦੇ ਹਿੱਤ ਤਾਂ ਬਹੁਤ ਪਿੱਛੇ ਚਲੇ ਜਾਂਦੇ ਆ। ਮੈਨੂੰ ਉਹ ਮਾਲਵਿੰਦਰ ਮਾਲੀ ਉਹਨਾਂ ਦੀ ਯਾਦ ਆ ਜਾਂਦੀ, ਉਹ ਕਈ ਥਾਵਾਂ ਤੇ ਲਿਖਦੇ ਹੁੰਦੇ ਆ, ਕਹਿੰਦੇ ਜੀ ਫਲਾਨੀ ਗਾਲ ਕੱਢਦੇ ਜੀ। ਉਹ ਕਹਿੰਦਾ ਗਾਲ ਦੀ ਵੀ ਜਿਹੜੀ ਕਾਢ ਕਿਵੇਂ ਕੀਤੀ ਗਈ ਹੈ, ਕੁਝ ਕਾਰਨ ਹੀ ਹੈਗਾ ਨਾ, ਕੋਈ ਐਕਸਪ੍ਰੈਸ਼ਨ ਦੱਸਣੇ ਹੁੰਦੇ ਆ ਨਾ, ਉਹ ਆਪਣੇ ਸ਼ਬਦਾਂ ਨਾਲ ਦਿੱਤੇ ਜਾਂਦੇ।
ਲੋਕ ਸਭਾ ਚੋਣਾਂ 2024 ਦਾ ਆਗਾਜ਼ ਹੋ ਚੁੱਕਿਆ ਹੈ। ਬੇਸ਼ੱਕ ਪੂਰੇ ਭਾਰਤ ਦੇ ਵਿੱਚ ਕੁਝ ਥਾਵਾਂ ਦੇ ਉੱਪਰ ਮੁਕਾਬਲੇ ਬੜੇ ਦਿਲਚਸਪ ਹੋਣਗੇ। ਇਸੇ ਤਰ੍ਹਾਂ ਦਾ ਹੀ ਪੰਜਾਬ ਦਾ ਹਲਕਾ ਜ਼ਿਲ੍ਹਾ ਸੰਗਰੂਰ, ਜਿਸ ਦੇ ਵਿੱਚ ਕਹਿ ਲਈਏ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦਾ ਆਪਣਾ ਘਰ ਹੈ, ਉਹਨਾਂ ਦਾ ਆਪਣਾ ਜ਼ਿਲ੍ਹਾ ਹੈ, ਤੇ ਇੱਥੇ ਹੀ ਜਿਹੜੇ ਚੋਣ ਦੇ ਵਿੱਚ ਚੋਣਾਂ ਦੇ ਦੌਰਾਨ ਜਿਨ੍ਹਾਂ ਦੇ ਭੇੜ ਹੋਣਗੇ, ਜਿਹੜੀਆਂ ਧਿਰਾਂ ਨੇ, ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਤੋਂ ਇਲਾਵਾ ਜਿਹੜੀਆਂ ਵੱਖ-ਵੱਖ ਧਿਰਾਂ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਬੀਜੇਪੀ ਹੋਵੇ ਤੇ ਉਹਨਾਂ ਦੇ ਅਰਵਿੰਦ ਖੰਨਾ ਹੋਣ, ਤੇ ਜਾਂ ਫਿਰ ਇਸੇ ਤਰ੍ਹਾਂ ਹੀ ਆਜ਼ਾਦ ਤੌਰ ਤੇ ex.dsp Balwinder Singh Sekhon ਹੋਣ। ਗੱਲ ਕਰਾਂਗੇ ਸੇਖੋਂ ਸਾਹਿਬ ਹੋਣਾ ਨਾਲ, ਉਹ ਇਸ ਮੈਦਾਨ ਦੇ ਵਿੱਚ ਕੁੱਦੇ ਨੇ। ਸੇਖੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ
ਜੀ। ਸੇਖੋਂ ਸਾਹਿਬ, ਜੇਕਰ ਇਸ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਤੁਸੀਂ ਕੀ ਸੁਨੇਹਾ ਲੈ ਕੇ ਜਾ ਰਹੇ ਹੋ ਆਪਣੇ ਲੋਕਾਂ ਦੇ ਵਿੱਚ ਕਿ ਸੰਗਰੂਰ ਏਰੀਏ ਦੇ ਲੋਕ ਤੁਹਾਨੂੰ ਵੋਟ ਕਿਉਂ ਪਾਉਣ?
ਮੈਂ ਐਕਚੁਅਲੀ ਵੋਟ ਮੰਗਣ ਵਾਲੀ ਜਿਹੜੀ ਪੋਜੀਸ਼ਨ ਆ ਉਹ ਤਾਂ ਜਗ੍ਹਾ ਡਿਫਰੈਂਟ ਹੈ। ਆਉਣ ਵਾਲਾ ਸਮਾਂ ਜਿਹੜਾ ਹੈਗਾ ਦੱਸੂਗਾ ਕਿ ਅਸੀਂ ਕਿਸ ਤਰੀਕੇ ਨਾਲ ਇਹ 'ਚ ਵਿਚਰਨਾ। ਅਸੀਂ ਫਿਲਹਾਲ ਲੋਕਾਂ 'ਚ ਸੁਨੇਹਾ ਲੈ ਕੇ ਜਾਣਾ ਕਿ ਵੋਟ ਕਿਹਨੂੰ ਨਾ ਪਾਈ ਜਾਵੇ। ਤੋ ਸਭ ਤੋਂ ਵੱਡਾ ਸਵਾਲ ਤਾਂ ਇਹ ਇਸ ਟਾਈਮ ਵੋਟ ਨਾ ਪਾਉਣ ਦਾ ਹੈ, ਵੋਟ ਪਾਉਣ ਦਾ ਨਹੀਂ। ਵੋਟ ਪਾ ਪਾ ਕੇ ਤਾਂ ਅਸੀਂ ਬਹੁਤ ਕੁਝ ਜਿਹੜਾ ਹੈਗਾ ਹਾਲਾਤ ਜਿੱਥੇ ਲੈ ਕੇ ਆਉਂਦੇ ਆ, ਉਹ ਸਾਡੀ ਚੋਣ ਜਿਹੜੀ ਹੈਗੀ ਹੈ ਲੀਡਰਾਂ ਦੀ ਕਹਿ ਲਓ, ਪਾਰਟੀਆਂ ਦੀ ਕਹਿ ਲਓ, ਉਹਦੇ ਵਿੱਚ ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਰਹੀਆਂ ਤਾਂ ਪੰਜਾਬ ਦੇ ਹਾਲਾਤ ਅਜਿਹੇ ਨੇ। ਤੋ ਇਸ ਕਰਕੇ ਜੇ ਆਪਾਂ ਉਹ ਗੱਲ ਕਰੀਏ ਤਾਂ ਚੋਣ ਨਾ ਕਰਨ ਦੀ ਜਿਹੜੀ ਹੈਗੀ ਹੈ ਉਹ ਜ਼ਿਆਦਾ ਜਿਹੜੀ ਹੈਗੀ ਹੈ ਸੁਜੈਸ਼ਨ ਦੇਣ ਦੀ ਜਾਂ ਅਪੀਲ ਕਰਨ ਦੀ ਜਾਂ ਜਿਹੜਾ ਵੀ ਸਟਰਗਲ ਥੋੜ੍ਹੀ ਜਿਹੀ ਕਰਦੇ ਹੋ, ਉਹਦੇ 'ਚ ਇਹ ਹੈ ਕਿ ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਕਿਹਨੂੰ ਉਹ ਜਿਹੜਾ ਹੈਗਾ ਚੋਣ ਨਾ ਚੁਣਿਆ ਜਾਵੇ।
ਹੂੰ
ਤੋ ਨਾ ਚੁਣਨ ਦੇ ਵਿੱਚ ਜਿਹੜਾ ਹੈਗਾ ਸਿਸਟਮ ਸਾਰਾ ਮੌਜੂਦਾ ਤੁਹਾਡੇ ਸਾਹਮਣੇ ਖੜ੍ਹਾ ਹੈਗਾ, ਕਿਉਂਕਿ ਪਹਿਲਾਂ ਦੋ ਪਾਰਟੀਆਂ ਦਾ ਮੇਨਲੀ ਚੱਲਦਾ ਸੀਗਾ ਸਾਈਕਲ, ਤੀਜੀ ਪਾਰਟੀ ਲੁਕਵੀਂ ਉਹਦੇ ਪਿੱਛੇ ਕੰਮ ਕਰਦੀ ਸੀ ਬੀਜੇਪੀ, ਜਿਹੜੀ ਤਿੰਨਾਂ 'ਚੋਂ ਦੋ ਬਣੀਆਂ ਹੋਈਆਂ ਸੀਗੀਆਂ।
ਹੂੰ
ਅਤੇ ਉਸ ਤੋਂ ਬਾਅਦ ਜਿਹੜਾ ਇਹ ਜਿਹੜਾ ਚੌਥਾ ਸੈਗਮੈਂਟ ਜਿਹਨੂੰ ਆਪਾਂ ਇਹਨੂੰ ਆਪ ਵਾਲੇ ਨੂੰ ਕਹਿ ਲਏ, ਇੱਕ ਨਵਾਂ ਬਦਲ ਲੈ ਕੇ ਆਂਦਾ ਸੀ ਜੋ ਰਵਾਇਤੀ ਪਾਰਟੀਆਂ ਦੇ ਖਿਲਾਫ, ਤਾਂ ਉਹਨਾਂ ਦਾ ਜੋ 2 ਸਾਲ ਦਾ ਰਵੱਈਆ ਤੁਹਾਡੇ ਸਾਹਮਣੇ ਹੈਗਾ।
ਜੀ ਹੂੰ
ਤਾਂ ਹੁਣ ਹਾਲਾਤ ਇਹ ਬਣੇ ਹੋਏ ਆ ਕਿਉਂਕਿ ਇੱਕ ਪੰਜਵੀਂ ਧਿਰ ਜਿਹੜੀ ਹੈਗੀ ਆ ਉਹ ਸਿਮਰਨਜੀਤ ਸਿੰਘ ਮਾਨ ਦੇ ਰੂਪ ਵਿੱਚ ਵੀ ਇਸ ਸੰਗਰੂਰ ਦੇ ਏਰੀਏ ਦੇ ਵਿੱਚ ਜ਼ਿਆਦਾ ਸਰਗਰਮ ਹੈ।
ਹੂੰ
ਹੈ ਤਾਂ ਹੋਰ ਵੀ ਬਾਕੀ ਕਈ ਏਰੀਆ ਦੇ ਵਿੱਚ, ਪਰ ਇੱਥੇ ਸੰਗਰੂਰ 'ਤੇ ਉਹਨਾਂ ਦਾ ਪ੍ਰਭਾਵ ਹੈ, ਮੌਜੂਦਾ MP ਵੀ ਹੈਗੀ ਹੈ।
ਜੀ
ਤੋ ਇਹ ਸਾਰੇ ਦਾ ਸਾਰਾ ਜਿਹੜਾ ਹੈ ਪਿਛਲਾ 25, 30, 40 ਸਾਲ ਦਾ ਜੇ ਆਪਾਂ ਲਾ ਲਈਏ, ਜੇ 92 ਤੋਂ ਲਾ ਲਈਏ ਤਾਂ 30 ਸਾਲ ਜਿਹੜੇ ਹੈਗੇ ਪੂਰੇ ਦੇ ਪੂਰੇ ਦੋਨਾਂ ਪਾਰਟੀਆਂ ਦੇ ਉਹ ਹੈਗੇ ਆ।
ਹੂੰ
ਉਹਨਾਂ ਵਿੱਚ ਇਹਨਾਂ ਦਾ ਸਿਮਰਨਜੀਤ ਮਾਨ ਹੋਰਾਂ ਦਾ ਵੀ ਯੋਗਦਾਨ, ਕਿੰਨੀ ਵਾਰੀ ਤੀਜੀ ਵਾਰੀ ਸ਼ਾਇਦ MP ਬਣੇ ਹੋਏ ਆ, ਜਵਾਬਦੇਹੀ ਤਾਂ ਆਊਗੀ ਸਭ ਦੀ।
ਨਹੀਂ, ਲੋਕਾਂ ਨੇ ਫਿਰ ਉਹਨਾਂ ਨੂੰ ਜੀ ਚੁਣਿਆ, ਉਹਨਾਂ ਨੂੰ ਸਤਿਕਾਰ ਤੀਜੀ ਵਾਰੀ ਦਿੱਤਾ ਹੈ, ਤਾਂ ਉਹਨਾਂ ਨੇ ਕੰਮ ਵੀ ਕੀਤੇ ਨੇ, ਜਿਵੇਂ ਕਾਫੀ ਜ਼ਿਆਦਾ ਕੰਮ ਨੇ ਉਹਨਾਂ ਦਾ ਜ਼ਿਕਰ ਕਰੀਏ, ਹਸਪਤਾਲ ਲੈ ਕੇ ਆਏ ਨੇ ਮਲੇਰਕੋਟਲਾ ਦੇ ਵਿੱਚ ਹੈ, ਬਰਨਾਲੇ ਦੇ ਵਿੱਚ ਹੈ, ਸੰਗਰੂਰ ਦਾ ਵੀ ਪੀਜੀ ਕਿਹਾ ਜਾ ਰਿਹਾ ਕਿ ਮਾਨ ਸਾਹਿਬ ਹੋਰਾਂ ਦੀ ਦੇਣ ਹੈ।
ਇਸ ਤੋਂ ਇਲਾਵਾ ਹੋਰ ਉਹਨਾਂ ਦੇ ਕਾਫੀ ਜ਼ਿਆਦਾ ਕੰਮ ਨੇ।
ਕਹਿਣ ਨੂੰ ਤਾਂ ਸਾਰਾ ਕੁਝ ਜੋ ਕੁਝ ਬਣਦਾ ਹੈ। ਇੱਥੇ ਜਦੋਂ ਸੜਕਾਂ ਦਾ ਜਾਲ ਵਿਛਿਆ ਸੀ ਤਾਂ ਸੁਖਬੀਰ ਬਾਦਲ ਕਹਿੰਦਾ ਸੀ ਅਸੀਂ ਸੜਕਾਂ ਲੈ ਆਂਦੀਆਂ। ਜੋ ਇੱਕ ਸੈਂਟਰ ਦੀਆਂ ਪਾਲਿਸੀ ਦੇ ਅੰਡਰ ਇੱਕ ਡਿਵੈਲਪਮੈਂਟ ਮੁਲਕ ਦੇ ਵਿੱਚ ਹੋ ਰਹੀ ਹੈ, ਉਹਦੇ ਭਾਵੇਂ ਆਊਟਕਮ ਰਿਜ਼ਲਟ ਜਿਹੜੇ ਮਰਜ਼ੀ ਹੋਣ, ਦਿਖਾਈ ਦਿੰਦਾ ਢਾਂਚਾ ਖੜਾ ਹੋ ਰਿਹਾ, ਤੇ ਉਹ ਢਾਂਚੇ ਵਾਸਤੇ ਕਲੇਮ ਕਰਨ ਨੂੰ ਕੋਈ ਸਿਮਰਨਜੀਤ ਮਾਨ ਕਰ ਲਏ, ਕੋਈ ਅੱਜ ਭਗਵੰਤ ਮਾਨ ਕਰੀ ਜਾਵੇ, ਇਸ ਤੋਂ ਪਹਿਲਾਂ ਸੁਖਬੀਰ ਬਾਦਲ ਕਰੀ ਜਾਵੇ, ਇਹ ਸਾਰੀਆਂ ਉਹ ਹੈ। ਲੈ ਕੇ ਆਉਣ ਵਾਲਾ ਕੌਣ ਇਹਨਾਂ ਦੇ ਵਿੱਚ? ਜੇ ਕੁਝ ਲੈ ਕੇ ਹੀ ਆਏ ਹੁੰਦੇ ਇਹ, ਅੱਜ ਸਟੇਟ ਦੀ ਹਾਲਤ ਇਹ ਹੋਣੀ? ਇਹ ਉਹ ਜਿਹੜੀਆਂ ਇਲਿਊਜ਼ਨ ਜਾਂ ਲੋਕਾਂ ਨੂੰ ਵਿਖਾਉਣ ਵਾਸਤੇ ਕਹੇ ਜਾਂਦੇ ਆ, ਤੇ ਉਹ ਜਿਹੜੀਆਂ ਉਹਦੇ ਪਾਰਟ ਨੇ ਸਾਰੇ। ਹੁਣ ਇੱਥੇ ਪੀਜੀਆਈ ਇੱਕ ਨਵਾਂ ਆਇਆ ਪਿਆ, ਠੀਕ ਹੈ, ਉਹ ਵੀ ਉਹਦੇ ਚ ਮਾਨ ਸਾਹਿਬ ਦਾ ਕੀ ਰੌਲਾ, ਉੱਥੇ ਵੀ ਖੜੇ ਸੀ ਉਹਦੀ ਉਦਘਾਟਨ ਤੇ। ਹਾਲਾਂਕਿ ਹਾਲਾਤ ਇਹ ਹੈ ਕਿ ਉੱਥੇ ਬੱਚੀਆਂ ਜਿਹੜੀਆਂ ਹੈਗੀਆਂ ਨਰਸਾਂ, ਪਿਛਲੇ ਤਕਰੀਬਨ ਸਾਲ ਤੋਂ ਧਰਨਾ ਲਾ ਕੇ ਬਾਹਰ ਬੈਠੀਆਂ, ਕਿਉਂਕਿ ਨੌਕਰੀਆਂ ਦਿੱਤੀਆਂ ਬਾਹਰਲੀ ਸਟੇਟ ਵਾਲਿਆਂ ਨੂੰ, ਇੱਥੇ ਤਾਂ ਪੰਜਾਬੀ ਨੂੰ ਕੋਈ ਹੈ ਹੀ ਨਹੀਂ। ਸਾਡੇ ਤੇ ਇਹ ਹੈ ਇਹਨਾਂ ਤੋਂ ਸਵਾਲ ਪੁੱਛਣਾ ਲੀਡਰਾਂ ਤੋਂ ਵੀ ਤੁਸੀਂ ਜੇ ਕੋਈ ਇੰਡਸਟਰੀ ਵੀ ਆਉਂਦੀ ਹੈ ਤੇ ਜੇ ਕੋਈ ਹੋਰ ਨਵੀਂ ਚੀਜ਼ ਆ ਰਹੀ ਹੈ, ਤੁਸੀਂ ਕੀ ਮੰਗਿਆ ਪੰਜਾਬੀਆਂ ਦਾ ਉਹਦੇ ਵਿੱਚ ਕੀ ਹੋਵੇ? ਹਿਮਾਚਲ ਦੇ ਵਿੱਚ ਇੰਡਸਟਰੀ ਆਈ, ਉਹਨਾਂ ਨੇ ਆਪਣੀ ਪਰਸੈਂਟੇਜ ਹਾਫ ਤੋਂ ਵੱਧ ਜਿਹੜੀ ਉਹਨਾਂ ਨੇ ਕਿਹਾ ਵੀ ਲੋਕਲ ਅਸੀਂ ਜਿਹੜਾ ਸਾਡਾ ਸਕਿਲਡ ਮਜ਼ਦੂਰ ਵੀ ਹੋਊਗਾ, ਲੇਬਰ ਜੋ ਵੀ ਜਿਹੜਾ ਬਾਕੀ ਦੇ ਹੋਣਗੇ ਸਾਡੇ ਆਪਣੇ ਹੋਣਗੇ। ਸਾਡੇ ਇੱਥੇ ਇੰਡਸਟਰੀ ਆਈ, ਕਦੇ ਪੰਜਾਬ ਦੇ ਕਿਸੇ ਲੀਡਰ ਨੇ ਕਦੇ ਹੈਗਾ ਕਿ ਪੰਜਾਬ ਦੀ ਲੇਬਰ ਨੂੰ ਜਾਂ ਪੰਜਾਬ ਦੇ ਸਕਿਲਡ ਬੰਦੇ ਨੂੰ ਜਾਂ ਪੰਜਾਬ ਦੇ ਯੂਥ ਨੂੰ ਕੋਈ ਨੌਕਰੀ ਮਿਲੇ? ਪ੍ਰਾਈਵੇਟ ਨੌਕਰੀ ਵਾਸਤੇ ਵੀ ਉਪਰਾਲਾ ਨਹੀਂ ਕੀਤਾ। ਇਹ ਸਭ ਵਿਖਾਵੇ ਦੀਆਂ ਗੱਲਾਂ ਜਿਹੜੀਆਂ ਤੁਸੀਂ ਗੱਲ ਕਰ ਰਹੇ ਹੋ, ਉਹ ਚੀਜ਼ਾਂ ਜਿਹੜੀਆਂ ਇੱਕ ਰੂਟੀਨ 'ਚ ਇਨਫਰਾਸਟ੍ਰਕਚਰ ਕ੍ਰੀਏਟ ਹੋ ਰਿਹਾ, ਉਹਦੇ ਵਿੱਚ ਆਪਣੇ ਆਪਣੇ ਕਲੇਮ ਕਰਦੇ ਆ। ਕੁਝ ਲੈ ਕੇ ਆਏ ਹੁੰਦੇ ਤਾਂ ਅੱਜ ਸਟੇਟ ਦੀ ਹਾਲਤ ਇਹ ਨਹੀਂ ਹੋਣੀ ਸੀ। ਨਾ ਕੋਈ ਸਿਮਰਨਜੀਤ ਮਾਨ ਲੈ ਕੇ ਆਇਆ ਇੱਥੇ, ਨਾ ਕੋਈ ਅਕਾਲੀ ਲੈ ਕੇ ਆਏ, ਨਾ ਕੋਈ ਕਾਂਗਰਸੀ ਲੈ ਕੇ ਆਏ, ਨਾ ਕੋਈ ਆਪ ਵਾਲੇ ਲੈ ਕੇ ਆਏ। ਲੈ ਕੇ ਗਏ, ਲੁੱਟਿਆ ਗਿਆ ਪੰਜਾਬ ਦੋਵਾਂ ਹੱਥਾਂ ਨਾਲ। ਰਹਿੰਦਾ ਖੁੰਦਾ ਜਿਹੜਾ ਬਚਦਾ ਇਹਨਾਂ ਦੇ ਘਰਾਂ 'ਚ ਹੈ ਤੇ ਬਾਕੀ ਵੱਡਾ ਹਿੱਸਾ ਜਿਹੜਾ ਉੱਥੋਂ ਦਾ ਕਾਰਪੋਰੇਟ ਜਿਹੜਾ ਹੈਗਾ ਮੁਲਕ ਨੂੰ ਲੁੱਟ ਰਿਹਾ, ਉਹਦੇ ਖਾਤੇ ਚਲਾ ਜਾਂਦਾ ਤੇ ਰਲ ਮਿਲ ਕੇ ਇਸ ਲੁੱਟ ਦਾ ਸਾਰੇ ਹਿੱਸਾ ਬਣੇ ਹੋਏ ਆ। ਸੋ ਇਹੀ ਚੀਜ਼ ਦੀ ਮੈਂ ਗੱਲ ਕਰ ਰਿਹਾ, ਤੁਸੀਂ ਚੋਣ ਦੇ ਬਾਰੇ ਪੁੱਛਿਆ ਸੀ, ਇਹਨਾਂ ਨੂੰ ਨਾ ਚੁਣਨ ਦੀ ਗੱਲ ਕਰਨ ਬਾਰੇ ਸਭ ਤੋਂ ਵੱਡਾ ਸਾਡਾ ਜਿਹੜਾ ਹੈਗਾ ਜ਼ੋਰ ਲੱਗਣਾ ਹੈ। ਇਸ ਜਿਹੜੀ ਇਲੈਕਸ਼ਨ ਹੈ, ਇਹਨੂੰ ਅਸੀਂ ਸਿਆਸਤ ਵਰਸਸ ਸੰਗਰੂਰ ਦਾ ਰੂਪ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸੰਗਰੂਰ ਨੇ ਹਮੇਸ਼ਾ ਜਿਹੜਾ ਹੈਗਾ ਵੱਖਰੇ ਰਿਜ਼ਲਟ ਦਿੱਤੇ ਆ, ਹਮੇਸ਼ਾ ਦੂਜੇ ਪਾਸੇ ਖੜਦੇ ਰਹੇ। ਤੇ ਅੱਜ ਜੇ ਸਿਆਸਤ ਦੇ ਉਲਟ ਖੜੇ ਹੋਣ ਦਾ ਮੌਕਾ ਆਇਆ ਤਾਂ ਸੰਗਰੂਰ ਨੂੰ ਹੀ ਇਸ ਕਰਕੇ ਅਸੀਂ ਵੀ ਚੁਣਿਆ ਕਿ ਲੋਕ ਸਮਝਦੇ ਵੀ ਗੱਲ ਨੂੰ, ਰਿਜ਼ਲਟ ਵੀ ਜਿਹੜਾ ਹੈਗਾ ਨਾਲ ਦੀ ਨਾਲ ਦਿੰਦੇ। ਤੇ ਜੇ ਇਹਨਾਂ ਨੂੰ ਸਮਝ ਆ ਗਈ ਗੱਲ ਕਿ ਜੋ ਸਿਆਸਤ ਹੈ ਹੁਣ ਤੱਕ ਦੀ ਮੌਜੂਦਾ, ਉਹ ਹੀ ਕਾਰਨ ਹੈ ਪੰਜਾਬ ਦੀ ਬਰਬਾਦੀ ਦਾ, ਤਾਂ ਫਿਰ ਇੱਕ ਨਵਾਂ ਜਿਹੜਾ ਹੈਗਾ ਮਾਹੌਲ ਪੰਜਾਬ ਵਿੱਚ ਪੋਲੀਟੀਕਲ ਜਿਹੜਾ ਹੈਗਾ, ਜਿਹੜਾ ਕਿ ਗੈਰ ਪੋਲੀਟੀਕਲ ਹੀ ਕਹੂੰਗਾ ਮੈਨੂੰ, ਕਿਉਂਕਿ ਹੁਣ ਤੱਕ ਰਾਜਨੀਤੀ ਦੀ ਗੱਲ ਕਰਦੇ, ਹੁਣ ਮੈਨੂੰ ਆਪਣੀ ਹਰ ਗੱਲਬਾਤ ਵਿੱਚ ਜ਼ਿਕਰ ਕਰਨਾ ਪੈਂਦਾ ਕਿ ਰਾਜਨੀਤੀ ਕੀ ਹੈ। ਆਪਾਂ ਕਹਿੰਦੇ ਰਾਜਨੀਤੀ ਗੰਦੀ ਹੈ, ਰਾਜਨੀਤੀ ਮਾੜੀ ਹੈ, ਇਹਦੇ 'ਚ ਵੜਿਆ ਨਾ ਜਾਵੇ। ਪਹਿਲੀ ਗੱਲ ਤਾਂ ਰਾਜਨੀਤੀ ਨੂੰ ਉਹਦੇ ਜਿਹੜੇ ਲੋਕ ਆ ਉਹਨਾਂ ਨੇ ਇਸ ਤਰੀਕੇ ਨਾਲ ਯੂਜ਼ ਕੀਤਾ ਕਿ ਉਹਦੇ ਵਿੱਚੋਂ ਘਿਰਨਾ ਜਾਂ ਮੁਸ਼ਕ ਜਾਂ ਬਦਬੂ ਆਉਣ ਲੱਗ ਪਈ ਹੈ। ਦੂਜੀ ਗੱਲ ਹੈ ਰਾਜਨੀਤੀ। ਰਾਜਨੀਤੀ ਦਾ ਮਤਲਬ ਹੁੰਦਾ ਕਿ ਰਾਜ ਕਰਨ ਦੀ ਨੀਤੀ। ਉਹਦੇ ਵਿੱਚ ਲੋਕ ਤਾਂ ਪਹਿਲਾਂ ਹੀ ਮਾਈਨਸ ਹੈਗੇ ਆ, ਰਾਜ ਕਿਵੇਂ ਕਰਨਾ ਉਹਦੀ ਨੀਤੀ ਹੈ। ਉਹਦੇ ਵਿੱਚ ਤੁਸੀਂ ਜੇ ਸੋਚੋਗੇ ਕਿ ਲੋਕਾਂ ਦਾ ਕੋਈ ਭਲਾ ਹੋਊਗਾ, ਇਹ ਤਾਂ ਬੜੀ ਸਿੰਪਲ ਜਿਹੀ ਗੱਲ ਸੀ, ਕਿਸੇ ਦੇ ਧਿਆਨ 'ਚ ਹੀ ਨਹੀਂ ਆਈ। ਹੁਣ ਇਹਦੇ ਤੇ ਵਿਚਾਰ ਕੀਤਾ। ਜੇ ਨੀਤੀ ਹੋਣੀ ਸੀ ਤਾਂ ਲੋਕ ਰਾਜ ਦੀ ਨੀਤੀ ਹੋਣੀ ਚਾਹੀਦੀ ਸੀ। ਲੋਕਾਂ ਦਾ ਰਾਜ, ਡੈਮੋਕ੍ਰੇਸੀ ਲੋਕ ਰਾਜ ਹੈ, ਤੇ ਲੋਕ ਰਾਜ ਦੀ ਨੀਤੀ ਜੇ ਲੋਕਾਂ ਨੂੰ ਕੋਈ ਪਾਵਰਫੁਲ ਕਰਨ ਵਾਸਤੇ ਹੋਵੇ ਉਹ ਹੁੰਦੀ ਹੈ।
ਇਹ ਤਾਂ ਮੁੱਠੀ ਭਰ ਲੋਕ ਪਾਵਰਫੁਲ ਹੋਏ, ਤਾਂ ਰਾਜਨੀਤੀ ਜਿਹੜੀ ਉਹਨੇ ਕੀਤੀ ਹੈ ਉਹ ਬਿਲਕੁਲ ਗਲਤ ਹੈ। ਉਹਨੂੰ ਨਕਾਰਨ ਦੀ ਲੋੜ ਹੈ। ਲੋਕਾਂ ਨੂੰ ਰੋਜ਼ ਲੋਕ ਰਾਜਨੀਤੀ ਜਿਹੜੀ ਹੈਗੀ ਆ ਉਸ ਪਾਸੇ ਲੈ ਕੇ ਆਉਣ ਦੀ ਕੋਸ਼ਿਸ਼ ਵੀ ਕਰਾਂਗੇ।
ਨਹੀਂ, ਚਲੋ ਸੰਖੇਪ 'ਚ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੂੰ ਨਾ ਚੁਣੋ ਜਿਹੜੇ ਬੰਦੇ ਠੀਕ ਨਹੀਂ ਹੈਗੇ, ਚੁਣਨ ਕਿਸ ਨੂੰ?
ਜੀ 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 ਚੁਣਨ,
ਵੋਟ ਤਾਂ ਪਾਉਣੀ ਹੈ, ਵੇਖੋ ਵੋਟ ਦਾ ਅਧਿਕਾਰ ਹੈ, ਇਹ ਚੀਜ਼ ਹੋਣੀ ਹੈ, ਲੋਕਤੰਤਰ ਹੈ, ਚੋਣ ਤਾਂ ਹੋਣੀ ਹੈ।
ਹਾਂ ਮੈਂ ਦੱਸਦਾ ਹਾਂ, ਬਿਲਕੁਲ ਬਿਲਕੁਲ ਚੋਣ ਹੋਣੀ ਹੈ, ਚੋਣ ਬਿਲਕੁਲ। ਮੈਂ ਕਹਿੰਦਾ ਅੱਗੇ 60%, 65%, 55% ਵੋਟ ਪੈਂਦੀ ਹੈ, ਬਾਈ ਇਲੈਕਸ਼ਨ ਤਾਂ 36% ਪਈ ਸੀ ਇਸੇ ਸੰਗਰੂਰ 'ਚ। ਮੈਂ ਅਪੀਲ ਕਰਦਾ ਕਿ 100% ਵੋਟ ਪਾਈਏ ਆਪਾਂ, ਕਿਉਂਕਿ ਇਹਨਾਂ ਨੇ ਤਾਂ ਪਹਿਲਾਂ ਹੀ ਜਮ੍ਹਾਂ ਘਟਾਓ ਕੀਤਾ ਹੋਇਆ। ਤੁਹਾਨੂੰ 60 65 ਤੋਂ ਬਾਅਦ ਤਾਂ ਗਿਣਦੇ ਹੀ ਨਹੀਂ, 35% ਤਾਂ ਇਹਨਾਂ ਨੇ ਡੈੱਡ ਸੈਗਮੈਂਟ ਸਮਝਿਆ ਹੋਇਆ ਪੰਜਾਬ ਨੂੰ ਵੀ ਇਹਨਾਂ ਤਾਂ ਵੋਟ ਹੀ ਨਹੀਂ ਪੈਣੀ। ਵੈਸੇ ਤਾਂ ਸਾਡੇ ਮੁਲਕ ਦਾ ਵੀ ਟ੍ਰੈਂਡ ਹੈ, ਪਰ ਅਸੀਂ ਪੰਜਾਬ ਦੇ ਵਿੱਚ ਤਾਂ ਘੱਟੋ ਘੱਟ ਜਾਗੀਏ, ਅਸੀਂ ਵੋਟ ਤਾਂ 100% ਪਾਈਏ। ਇੱਕ ਵਾਰੀ ਵੋਟ ਜਿਹੜੀ ਹੈਗੀ, ਕਿਤੇ ਦੋ ਮੇਨ ਇਲੈਕਸ਼ਨ ਆਉਂਦੇ ਆ, ਦੋ ਤਿੰਨ ਵਿੱਚ ਵੈਸੇ ਛੋਟੇ ਇਲੈਕਸ਼ਨ ਆਉਂਦੇ ਆ, ਛੋਟੇ ਇਲੈਕਸ਼ਨਾਂ 'ਚ ਤਾਂ ਘਰੋਂ ਚੱਕ ਕੇ ਲਿਜਾ ਕੇ ਥੋੜ੍ਹੇ ਤੋਂ ਵੋਟ ਪਵਾ ਲੈਂਦੇ ਆ। ਇਹ ਇਲੈਕਸ਼ਨਾਂ ਵਿੱਚ ਇਹਨਾਂ ਦੀ ਕੋਸ਼ਿਸ਼ ਹੁੰਦੀ ਕਿ ਵੋਟ ਘੱਟ ਪਵੇ, ਤਾਂ ਉਹ ਇੱਕ ਇਹਨਾਂ ਦਾ ਬਹੁਤ ਕੰਮ ਸੌਖਾ ਹੋ ਜਾਂਦਾ। ਮੰਨ ਲਓ 60% ਹੋਈ ਹੈ, 6 ਜਗ੍ਹਾ 6 ਲੋਕ ਚੋਣ ਲੜ ਰਹੇ ਹੈ, ਤਾਂ ਜਿੱਤ ਵਾਸਤੇ ਕਿੰਨੇ ਰਹਿ ਗਏ? 11% ਵੋਟ ਵਾਲਾ ਬੰਦਾ ਜਿੱਤ ਸਕਦਾ। ਇਹਨਾਂ ਨੂੰ ਉਹ ਹੈ ਵੀ ਘੱਟੋ ਘੱਟ ਜਿਹੜਾ ਹੈਗਾ ਇਹ 15%, 20%, 25% ਵੋਟ ਦੇ ਸਿਸਟਮ 'ਤੇ ਸਾਰੀ ਪਾਰਟੀਆਂ ਖੇਡਦੀਆਂ। ਤਾਂ ਉਹਦੇ ਵਾਸਤੇ ਸਭ ਤੋਂ ਵੱਡੀ ਲੋੜ ਤਾਂ ਹੈਗੀ ਪਹਿਲਾਂ ਸਭ ਤੋਂ ਵੱਧ ਵੋਟ ਪਾਉਣੀ। ਕਿਹਨੂੰ ਪਾਉਣ ਦੀ ਜਿਹੜੀ ਗੱਲ ਹੈਗੀ ਹੈ ਉਹ ਸਾਡੇ ਕੋਲ ਆਪਸ਼ਨ ਹੋਣੀ ਚਾਹੀਦੀ ਹੈ। ਹੁਣ ਦੇਖੋ ਜਿਹੜੇ ਪੋਲੀਟੀਕਲ ਸਿਸਟਮ ਜੇ ਫੇਲ ਹੋਇਆ, ਅੱਜ ਸਾਡੇ ਕੋਲ ਚੌਥਾ ਬਦਲ ਨਹੀਂ ਹੈਗਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਲੋਕ ਤਾਂ ਹੈਗੇ ਹੈ। ਐਡੀ ਕਿਹੜੀ ਗੱਲ ਹੈ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਆਜ਼ਾਦ ਲੋਕ ਹਮੇਸ਼ਾ ਖੜ੍ਹੇ ਹੁੰਦੇ ਆ, ਉਹਨੂੰ ਅਸੀਂ ਇਗਨੋਰ ਕਰਦੇ ਹਾਂ ਕਿਉਂਕਿ ਉਹਨੂੰ ਪਤਾ ਹੁੰਦਾ ਵੀ ਪਾਰਟੀਆਂ ਦੀ ਜਿਹੜੀ ਪੋਲੀਟਿਕਸ ਹੈ ਉਹ ਇੰਨੀ ਸਟਰੋਂਗ ਹੈ ਕਿ ਆਜ਼ਾਦ ਲੋਕ ਹੈ ਅਜੇ ਤੱਕ ਬਹੁਤੇ ਕਾਮਯਾਬ ਕਦੇ ਹੋਏ ਜਾਂ ਕੋ ਹੋਏ ਹੀ ਨਹੀਂ। ਪਰ ਅਸੀਂ ਉਸ ਚੀਜ਼ ਨੂੰ ਕਿੰਨੀ ਦੇਰ ਜਿਹੜੀ ਹੈਗੀ ਦਰਕਨਾਰ ਕਰਾਂਗੇ? ਠੀਕ ਹੈ, ਸਟੇਟ ਇਲੈਕਸ਼ਨ ਦੇ ਵਿੱਚ ਆਉਣ ਤੱਕ ਜੇ ਟਾਈਮ ਹੈਗਾ ਉਹ ਤੱਕ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਖੇਤਰੀ ਪਾਰਟੀ ਜਿਹੜੀ ਹੈਗੀ ਕੋਈ ਨਾ ਕੋਈ ਕ੍ਰੀਏਟ ਹੋਵੇ, ਕਿਉਂਕਿ ਜਿਹੜੀ ਖੇਤਰੀ ਪਾਰਟੀ ਅਕਾਲੀ ਦਲ ਆਪਣੇ ਆਪ ਨੂੰ ਕਹਿੰਦੀ ਹੈ ਇਹ ਤਾਂ ਕਦੇ ਖੇਤਰੀ ਰਹੀ ਨਹੀਂ। ਅੱਜ ਇਹਨਾਂ ਨੂੰ ਬੀਜੇਪੀ ਵਾਲਿਆਂ ਨੇ ਜੁੱਤੀਆਂ ਮਾਰ ਕੇ ਬਾਹਰ ਕੱਢਤਾ, ਠੀਕ ਹੈ, ਪੂਰੀਆਂ ਇਹਨਾਂ ਨੇ ਮਿੰਨਤਾਂ ਕੀਤੀਆਂ, ਤਰਲੇ ਪਾਏ ਆ, ਠੀਕ ਹੈ, ਨਹੀਂ ਇਸ ਵਾਰ ਗੱਠਜੋੜ ਹੋਇਆ, ਗਾਂਹ ਨੂੰ ਹੋ ਵੀ ਜਾਊਗਾ।
ਲੋਕ ਤਾਂ ਇਹ ਵੀ ਕਹਿਣ ਕਹਿੰਦੇ ਇਹਦੇ ਪਿੱਛੇ ਵੀ ਕੋਈ ਰਾਜ ਹੈ ਜਿਹੜਾ ਅਲੱਗ-ਅਲੱਗ ਨੇ।
ਅੰਦਰੋਂ ਅੱਜ ਵੀ ਇੱਕੋ ਨੇ, ਗਾਂਹ ਫੇਰ ਹੋ ਜਾਣਗੇ। ਕੁਝ ਪਾਲਿਸੀਆਂ ਜਿਹੜੀਆਂ ਅੱਜ ਸੂਟ ਨਹੀਂ ਕਰਦੀਆਂ, ਅੱਜ ਬੀਜੇਪੀ ਦੀ ਜਿਹੜੀ ਪ੍ਰੋਬਲਮ ਜਿਹੜੀ ਕਿਸਾਨ ਦੇ ਨਾਲ ਹੋਈ ਵੀ ਉਹ ਪੰਜਾਬ 'ਚ ਇਹਨਾਂ ਨੂੰ ਸੂਟ ਨਹੀਂ ਕਰਦੀ, ਨਹੀਂ ਤਾਂ ਇਹਨਾਂ ਦਾ ਤਾਂ ਹੋਇਆ ਵੈਸੇ ਸਮਝੌਤਾ ਤਾਂ ਹੈਗੇ ਤਾਂ ਇਕੱਠੇ ਹੀ ਨੇ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਹੈਗੀਆਂ ਇਹੀ ਲੋਕ ਫਿਰ ਜਿਵੇਂ ਇਸ ਵਾਰ ਪਾਰਟੀ ਜਿਹੜਾ ਬਦਲਣ ਦਾ ਕਲਚਰ ਹੈ, ਤਾਂ ਲੋਕਾਂ ਨੂੰ ਹੁਣ ਕਦੋਂ ਜਾਗ ਆਊਗੀ ਜਦੋਂ ਆਪਾਂ ਸਾਰੇ ਲੋਕ ਆਪਣੀ ਉਮਰਾਂ ਬਿਤਾ ਦਿੰਦੇ ਆ ਵੀ ਅਸੀਂ ਅਕਾਲੀ ਹਾਂ, ਅਸੀਂ ਕਾਂਗਰਸੀ ਹਾਂ, ਅਸੀਂ ਤਾਂ ਹੈ। ਤੇ ਹੁਣ ਉਹ ਜਾਗਣ ਦੀ ਲੋੜ ਹੈ ਨਾ ਵੀ ਜਦੋਂ ਤੁਹਾਡਾ ਚੁਣਿਆ ਹੋਇਆ ਲੀਡਰ ਹੀ ਤੁਹਾਡਾ ਨਹੀਂ ਹੈਗਾ, ਉਹ ਪਾਰਟੀ ਦਾ ਨਹੀਂ ਹੈਗਾ, ਉਹ ਮਾਂ ਪਾਰਟੀ ਕਹਿੰਦੇ ਤੇ ਮਾਂ ਤਾਂ ਸਾਰੇ ਮਾਂ ਮਸ਼ਹੂਰ ਹੀ ਲੱਗਦੇ ਮੈਨੂੰ ਤਾਂ ਇਹ।
ਚਲੋ ਉਹ ਉਹਨਾਂ ਦਾ ਆਪਾਂ ਵੱਖ ਕਰਦੇ ਹਾਂ। ਸੇਖੋਂ ਸਾਹਿਬ, ਕੱਲ੍ਹ ਨੂੰ ਤੁਸੀਂ ਜਿੱਤ ਜਾਂਦੇ ਹੋ, ਤੁਹਾਡੀ ਜਿੱਤ ਹੁੰਦੀ ਹੈ, ਤੁਸੀਂ ਸਿਸਟਮ ਤੋਂ ਵੱਖ ਕਿਵੇਂ ਚੱਲ ਲਓਗੇ?
ਕਿਉਂ ਸਿਸਟਮ ਤੋਂ
ਕਿਉਂਕਿ ਜਿਹੜਾ ਬੰਦਾ ਵੀ ਜਿੱਤਦਾ, ਵੇਖੋ ਭਗਵੰਤ ਮਾਨ ਸਾਹਿਬ ਨੇ ਜੋ ਮਰਜ਼ੀ ਆਪਾਂ ਕਹਿ ਲਈਏ, ਜਦੋਂ ਇਸ ਮੁੱਖ ਮੰਤਰੀ ਸਾਹਿਬ ਬਣਨ ਤੋਂ ਪਹਿਲਾਂ ਉਹ ਜਿਸ ਤਰ੍ਹਾਂ ਲੋਕਾਂ ਦੇ ਵਿਚਰਦੇ ਸਨ, ਹੁਣ ਵੀ ਕਦੇ ਨਾ ਕਦੇ ਜਿਹੜੇ ਉਹਨਾਂ ਦੇ ਵਿਰੋਧੀ ਨੇ ਉਲਟਾ ਉਹੀ ਕਹਿੰਦੇ ਨੇ ਕਿ ਇਹਨਾਂ ਦੇ ਹੱਥ ਵੱਜੇ ਹੋਏ ਨੇ, ਇਹਨਾਂ ਨੂੰ ਦਿੱਲੀ ਤੋਂ ਹੁਕਮ ਆਉਂਦੇ ਨੇ, ਇਹਨਾਂ ਨੂੰ ਫਲਾਣਾ ਚਲਾਉਂਦਾ ਪਿੱਛੋਂ। ਹੋ ਸਕਦਾ ਸੇਖੋਂ ਨੂੰ ਵੀ ਕੱਲ੍ਹ ਨੂੰ ਪਿੱਛੋਂ ਕੋਈ ਚਲਾਵੇ, ਫਿਰ
ਜੋ ਆਊਗਾ ਫਿਰ ਦੱਸਿਆ ਤਾਂ ਜਾ ਸਕਦਾ। ਅੱਜ ਭਗਵੰਤ ਮਾਨ ਇੰਨਾ ਇਮਾਨਦਾਰ ਤਾਂ ਹੋ ਜਾਵੇ।
ਕੋਈ ਵੀ ਨਹੀਂ ਦੱਸਦਾ। ਇਹਦਾ ਮਤਲਬ ਸਾਰੇ ਬੇਈਮਾਨ ਸਨ, ਜਿੰਨੇ ਵੀ ਅੱਜ ਜਿੱਤ ਕੇ ਉੱਧਰ ਗਏ ਨੇ ਉਹ ਸਾਰੇ ਉੱਧਰ ਦੇ ਹੀ ਰਹਿ ਗਏ ਨੇ।
ਬਿਲਕੁਲ ਇਹੀ ਤਾਂ ਚਿੰਤਾ ਦਾ ਵਿਸ਼ਾ ਹੈ ਇਹ।
ਸੇਖੋਂ ਕਿਵੇਂ ਫਿਰ ਵੱਖਰਾ ਹੋਊ?
ਤੇ ਹੁਣ ਸੇਖੋਂ ਕੀ ਲਿਖ ਕੇ ਦੇ ਦੇਵੇ, ਕਿਹੜਾ ਢਿੱਡ ਪਾੜ ਕੇ ਵਿਖਾ ਦੇਵੇ ਵੀ ਹਾਂ ਵੱਖਰਾ ਹੋਊਗਾ?
ਉਹ ਗੱਲ ਹੀ ਕੀਤੀ ਜਾ ਸਕਦੀ ਹੈ ਨਾ। ਕੋਈ ਹੋਰ ਤੁਹਾਡੇ ਕੋਲ ਜੇ ਕੋਈ ਇਸ ਤਰ੍ਹਾਂ ਦਾ ਕੋਈ ਹੋਵੇ ਤਾਂ ਮੈਨੂੰ ਦੱਸੋ, ਮੈਨੂੰ ਗਾਈਡ ਕਰ ਦਿਓ ਕਿ ਮੈਂ ਦੱਸਾਂ ਵੀ ਜਿਹਨਾਂ ਲੋਕਾਂ ਨੂੰ ਇਤਬਾਰ ਆ ਜੇ। ਜਦੋਂ ਝੂਠ ਮਾਰ ਕੇ ਹੀ ਸਾਰੇ ਗਏ ਹੈ, ਤੇ ਮੈਂ ਤਾਂ ਬਿਲਕੁਲ ਕਲੇਮ ਹੀ ਨਹੀਂ ਕਰਦਾ। ਮੈਂ ਕਹਿੰਦਾ ਕੋਸ਼ਿਸ਼ ਕਰ ਰਹੇ ਹਾਂ, ਕੁਛ ਚੰਗਾ ਹੋਣ ਦੀ ਕੋਸ਼ਿਸ਼ ਕਰਾਂਗੇ, ਜੇ ਨਾ ਹੋਇਆ ਤਾਂ ਤੁਹਾਡੇ ਸਾਹਮਣੇ ਹੀ ਹੈ ਫਿਰ ਜਿੱਥੇ ਇੰਨਾ ਗੰਦ ਇਕੱਠਾ ਫਿਰ।
ਮਤਲਬ ਤੁਸੀਂ ਸੱਚ ਬੋਲ ਕੇ ਜਿੱਤਣ ਦੀ ਕੋਸ਼ਿਸ਼ ਕਰੋਗੇ।
ਅਸੀਂ ਤਾਂ ਸੱਚ ਹੀ ਬੋਲਾਂਗੇ ਜੀ, ਸੱਚ ਬੋਲ ਕੇ। ਦੇਖੋ, ਅੱਜ ਇਹ ਸੱਚ ਹੈ, ਕੱਲ੍ਹ ਨੂੰ ਜੇ ਇਹ ਪੂਰਾ ਨਹੀਂ ਹੁੰਦਾ, ਮਤਲਬ ਘੱਟੋ ਘੱਟ ਕਿਹਾ ਤਾਂ ਜਾ ਸਕਦਾ ਵੀ ਸਾਡੇ ਤੋਂ ਪੂਰਾ ਨਹੀਂ ਹੋਇਆ। ਅੱਜ ਇਹ ਮੰਨ ਲਓ ਮਜਬੂਰ ਹੋਣ, ਇਹ ਕਰ ਨਾ ਸਕਦੇ ਹੋਣ, ਪਰ ਕਿਹੜੇ ਡਾਕਟਰ ਨੇ ਕਿਹਾ ਇਹਨਾਂ ਨੂੰ ਵੀ ਇਹ ਲੋਕਾਂ ਦੇ ਟੈਕਸਾਂ ਦੇ ਨਾਲ ਜਿਹੜਾ ਹੈਗਾ ਤਨਖਾਹਾਂ ਖਾਣ ਜਾਂ ਹੋਰ ਜਿਹੜੀਆਂ ਠੱਗੀਆਂ ਲੱਗੇ ਹੋਏ ਉਹ ਮਾਰਨ? ਛੱਡ ਦੇਣੇ ਜੇ ਚੰਗੇ ਸੀ ਤਾਂ। ਜੇ ਸਾਡੇ ਕੋਲ ਜੇ ਕੱਲ੍ਹ ਨੂੰ ਕੁਛ ਆਇਆ, ਅਸੀਂ ਡਿਲੀਵਰ ਨਾ ਕਰ ਸਕੇ, ਅਸੀਂ ਨਕਾਰ ਕੇ ਪਾਸੇ ਤਾਂ ਹੋ ਸਕਦੇ ਹਾਂ ਵੀ ਨਹੀਂ ਭਾਈ, ਇਹ ਸਿਸਟਮ ਜਿਹੜਾ ਬਹੁਤ ਖਤਰਨਾਕ ਹੈ, ਵੱਡਾ ਹੈ, ਇਹ ਤੁਹਾਡੇ ਜਿਹੜੇ ਇਸ ਤਰ੍ਹਾਂ ਦੇ ਲੋਕਾਂ ਨੂੰ ਨਹੀਂ ਕਾਮਯਾਬ ਹੋਣ ਦਿੰਦਾ। ਲੋਕਾਂ 'ਚ ਤਾਂ ਦੱਸਿਆ ਜਾ ਸਕਦਾ। ਇਹ ਕਹਿੰਦੇ ਅਸੀਂ ਕਰਾਂਗੇ ਜੀ, ਅਸੀਂ ਹੁਣ ਕਰਕੇ ਵਿਖਾਉਂਦੇ ਹਾਂ ਜੀ।
ਮਤਲਬ ਐਡਾ ਜਿਗਰਾ ਰੱਖਦੇ ਹੋ ਤੁਸੀਂ ਕਿ ਜੇ ਨਹੀਂ ਗੱਲ ਬਣਦੀ ਤਾਂ ਤੁਸੀਂ ਆਪਣੇ ਅਸਤੀਫਾ ਦੇ ਦੋਗੇ, ਛੱਡ ਦੋਗੇ?
ਇਹਦੇ ਵਾਸਤੇ ਜਿਗਰੇ ਦੀ ਲੋੜ ਨਹੀਂ, ਅਸਤੀਫੇ ਦੇਣ ਦੀ ਵੀ ਲੋੜ ਨਹੀਂ ਹੁੰਦੀ ਕੋਈ।
ਨਹੀਂ, ਬਹੁਤ ਵੱਡਾ ਜਿਗਰਾ ਚਾਹੀਦਾ ਜੀ।
ਇਹੀ ਤਾਂ ਗੱਲਾਂ ਮੈਨੂੰ ਜਿਹੜੀਆਂ ਗੱਲਾਂ 'ਚ ਹੁਣ ਨਿਕਲ ਕੇ ਆਇਆ ਮੈਂ, ਹਾਈ ਕੋਰਟ ਦੇ ਅਗੇਂਸਟ ਬਹੁਤ ਚੀਜ਼ਾਂ ਵੱਡੀਆਂ ਹੋ ਗਈਆਂ, ਜੇਲ੍ਹ ਕੱਟਿਆਂ ਦੀ, ਲੋਕ ਕਹਿ ਦਿੰਦੇ ਬਹੁਤ ਵੱਡਾ ਜਿਗਰਾ। ਇੱਕ ਰੂਟੀਨ ਦੀ ਗੱਲਬਾਤ ਜਿਹੜੀ ਕੁਦਰਤ ਦੇ ਫਲੋ 'ਚ ਚੱਲ ਰਹੀ ਹੈ, ਮੈਂ ਉਹਦਾ ਇੱਕ ਪਾਰਟ ਹੈਗਾ। ਤਾਂ ਮੈਨੂੰ ਨਹੀਂ ਲੱਗਦਾ ਕਿ ਅਗਾਂਹ ਇਹੋ ਜਿਹੇ ਰਿਜ਼ਲਟ ਜਦੋਂ ਆਉਣਗੇ ਉਦੋਂ ਵੀ ਅਸੀਂ ਫੇਲ ਹੋਵਾਂਗੇ। ਜੇ ਹੁਣ 6 ਸਾਲ ਦੇ ਸੰਘਰਸ਼ ਵਿੱਚ ਜੇ ਅੱਜ ਇੱਕ ਥਾਂ ਤੇ ਖੜ੍ਹੇ ਹਾਂ ਤੇ ਹੁਣ ਤੱਕ ਨਹੀਂ ਇਹਨਾਂ ਦੇ ਮਤਲਬ ਕਿਸੇ ਤਰ੍ਹਾਂ ਦੇ ਵੀ ਡੋਰੇ ਜਿਹੜੇ ਪਾਏ ਉਹਦੇ 'ਚ ਅਸੀਂ ਕਾਬੂ ਆਏ, ਤਾਂ ਮੈਂ ਆਪਣੇ ਤੋਂ ਉਮੀਦ ਕਰ ਸਕਦਾ ਕਿ ਮੈਂ ਜਿਹੜਾ ਹੈਗਾ ਸ਼ਾਇਦ ਕੁਛ ਵੱਖਰੀ ਚੀਜ਼ ਅਸੀਂ ਆਉਣ ਦੇਣ ਦੀ ਕੋਸ਼ਿਸ਼ ਕਰ ਸਕੀਏ। ਤੇ ਬਾਕੀ ਤਾਂ ਸਮਾਂ ਦੱਸੂਗਾ ਨਾ, ਕਿਉਂਕਿ ਜਿੰਨੇ ਝੂਠ ਇਹ ਮਾਰ ਕੇ ਗਏ ਹੈ, ਅੱਜ ਮੈਂ ਆਪਣੇ ਲਫ਼ਜ਼ਾਂ ਨੂੰ ਜੇ ਉਹੀ ਦੇ ਕੇ ਕਹਾਂ ਤਾਂ ਸੋਚਣ ਨੂੰ ਅਗਲਾ ਸੋਚੂਗਾ ਹੀ ਵੀ ਇਹ ਤਾਂ ਫਲਾਨਾ ਵੀ ਕਹਿੰਦਾ ਸੀਗਾ। ਅਸੀਂ ਤਾਂ ਪ੍ਰੈਕਟੀਕਲੀ ਜਿਹੜੀ ਹੈਗੀ, ਅੱਜ ਮੈਂ ਕੋਈ ਫਾਲਤੂ ਗੱਲ ਨਹੀਂ ਕਰਨਾ ਚਾਹੁੰਦਾ। ਜੇ ਕੋਈ ਸਮਾਂ ਆਊਗਾ ਨਾ, ਮੈਂ ਬਹੁਤੇ ਵੱਡੇ ਸੁਪਨੇ ਦੇਖਦਾ ਕਿ ਲੋਕ ਇੱਥੇ ਮੈਨੂੰ ਪਹਿਲੀ ਵਾਰੀ ਆਜ਼ਾਦ ਖੜ੍ਹੇ ਨੂੰ ਐਮਪੀ ਬਣਾ ਕੇ ਭੇਜਣ, ਉਹ ਲੋਕਾਂ ਦਾ ਰੁਝਾਨ ਹੈ, ਬਣਾ ਵੀ ਦੇਣਗੇ ਤਾਂ ਕੋਸ਼ਿਸ਼ ਤਾਂ ਕਰਾਂਗੇ, ਗੱਲ ਵੱਡੀ ਹੋਊਗੀ, ਦੂਰ ਤੱਕ ਜਾਊਗੀ, ਦਿਖਾਈ ਦੇ ਜਾਊਗਾ। ਉਹ ਆਪਣੇ ਕਹਾਵਤ ਹੈ, ਜਦੋਂ ਉਹਨੂੰ ਨਾਈ ਨੇ, ਵਾਲ ਕੱਟਣ ਵਾਲੇ ਨੇ ਕਿਹਾ ਸੀ ਵੀ ਉਹਨੇ ਪੁੱਛਿਆ ਵਾਲ ਕਿੱਡੇ ਕਿੱਡੇ, ਉਹ ਕਹਿੰਦਾ ਸਾਹਮਣੇ ਆ ਜਾਣੇ। ਤੇ ਇਹ ਤਾਂ 2 ਮਹੀਨੇ ਬਾਅਦ ਰਿਜ਼ਲਟ ਆਉਣੇ ਤੇ ਉਸ ਤੋਂ ਬਾਅਦ ਸਾਡਾ ਟੈਸਟ ਸ਼ੁਰੂ ਹੋ ਜਾਣਾ। ਮੰਨ ਲਓ ਮੈਨੂੰ ਇੱਥੋਂ ਬਿਲਕੁਲ ਥੋੜ੍ਹੀ ਵੋਟ ਪੈਂਦੀ ਹੈ, ਠੀਕ ਹੈ, ਤੇ ਫਿਰ ਮੈਂ ਜੇ ਆਪਣੀ ਲੜਾਈ ਨੂੰ ਲੈ ਕੇ ਉਵੇਂ ਚੱਲ ਰਿਹਾ, ਫਿਰ ਵੀ ਮੈਂ ਕਾਮਯਾਬ ਹਾਂ। ਮੰਨ ਲਓ ਮੈਨੂੰ ਇੱਥੋਂ ਜਿੱਤ ਬਣਾ ਹੋ ਜਾਂਦੀ ਕੋਈ ਨਸੀਬ ਜਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਤੇ ਫਿਰ ਵੀ ਮੈਂ ਆਪਣੀ ਸਟਰਗਲ ਨੂੰ, ਮੈਂ ਕਹਿੰਦਾ ਅਸੀਂ ਸਟੇਟ ਇਲੈਕਸ਼ਨ ਵਾਸਤੇ ਉਵੇਂ ਹੀ ਲੈ ਕੇ ਤੁਰਨਾ ਪਊਗਾ ਸਾਨੂੰ। ਹਾਂ, ਤੁਹਾਡੀ ਗੱਲ ਵੱਡੀ ਹੋ ਜਾਊਗੀ, ਤੁਹਾਡੀ ਆਵਾਜ਼ ਉੱਚੀ ਹੋ ਜਾਊਗੀ, ਜੇ ਉਹ ਚੀਜ਼ ਕਰਦੇ ਦਿਖਾਈ ਦੇਵਾਂਗੇ ਤਾਂ ਲੋਕਾਂ ਨੂੰ ਪਤਾ ਲੱਗ ਜਾਊਗਾ। ਤੇ ਨਹੀਂ ਤਾਂ ਇਲੈਕਸ਼ਨ ਤੋਂ ਬਾਅਦ ਲੋਕ ਆਮ ਤੌਰ ਤੇ ਆਉਂਦੇ ਹੀ ਨਹੀਂਗੇ, ਠੀਕ ਹੈ, ਗਾਇਬ ਹੋ ਜਾਂਦੇ ਤੇ ਆਪਦਾ ਜਦੋਂ ਨੇੜੇ ਆ ਕੇ ਆਉਂਦੇ, ਕਿਉਂਕਿ ਪਤਾ ਇਹਨਾਂ ਕੋਲ ਇਨਫਰਾਸਟ੍ਰਕਚਰ ਬਣੇ ਹੋਏ ਆ, ਐਡਵਰਟਾਈਜ਼ਮੈਂਟ ਕੋਲੇ ਹੈ, ਮੀਡੀਆ ਤੁਹਾਡੇ ਕੋਲੇ, ਵਿਖਾਓ ਜੋ ਮਰਜ਼ੀ ਪਾਰ ਲੰਘ ਜਾਓ। ਤਾਂ ਇਹ ਟੈਸਟ ਤਾਂ ਸਾਡਾ ਤਾਂ 2 ਮਹੀਨੇ ਬਾਅਦ ਹੀ ਕਲੀਅਰ ਹੋ ਜਾਣਾ। ਮੈਨੂੰ ਨਹੀਂ ਲੱਗਦਾ ਕਿ ਅਕਾਲ ਪੁਰਖ ਜਿਹੜਾ ਹੈਗਾ ਜਾਂ ਲੋਕਾਂ ਦੀ ਜਿਹੜੀ ਸਟਰੈਂਥ ਸਾਡੇ ਪਿੱਛੇ ਕੰਮ ਕਰ ਰਹੀ ਹੈ, ਆਫਟਰ ਆਲ ਤਾਂ ਲੋਕ ਆਵਾਜ਼ ਹੈ ਨਾ। ਜੇ ਅੱਜ ਕੋਈ ਲੋਕਾਂ ਦੇ ਭਲੇ ਦੀ ਗੱਲ ਕਰਨੀ ਚਾਹੁੰਦੇ ਆ ਤਾਂ ਉਹਦੇ ਪਿੱਛੇ ਤਾਂ ਹੀ ਕੋਈ ਕੁਦਰਤ ਦਾ ਹੁਕਮ ਤੁਹਾਡੇ ਨਾਲ ਚੱਲਦਾ।
ਜੀ
ਤਾਂ ਮੈਂ ਉਮੀਦ ਕਰਦਾ ਕਿ ਆਉਣ ਵਾਲੇ 2 ਮਹੀਨਿਆਂ ਦੇ ਬਾਅਦ ਰਿਜ਼ਲਟ ਕੋਈ ਵੀ ਆਵੇ, ਉਹ ਥੋੜ੍ਹੀਆਂ ਵੋਟਾਂ ਪੈਣ, ਉਹ ਮੀਡੀਅਮ ਕਲਾਸ ਵੋਟਾਂ ਪੈਣ, ਉਹ ਹਾਈ ਬਹੁਤ ਜ਼ਿਆਦਾ VOTING ਹੋ ਜੇ, ਉਹ ਮੇਰੇ ਆਉਣ ਵਾਲੇ ਸਮੇਂ ਦੇ ਸਫ਼ਰ ਨੂੰ ਕੋਈ ਬਹੁਤਾ ਉਹਦੇ ਨਾਲ ਫਰਕ ਨਹੀਂ ਪੈਣਾ। ਹਾਂ, ਪਲੇਟਫਾਰਮ ਵੱਡਾ ਹੋਊਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਜੀ
ਤੇ ਜਿਹੜਾ ਸਟਰਗਲ ਹੈਗਾ ਉਹ ਸਟੇਟ ਨੂੰ ਬਚਾਉਣ ਦੀ ਜਿਹੜੀ ਹੈਗੀ ਆ ਉਹ ਇਵੇਂ ਹੀ ਜਾਰੀ ਰਹੂਗੀ, ਕਿਉਂਕਿ ਇਸ ਨਾਲ ਕੋਈ ਸਟੇਟ ਦਾ ਤਾਂ ਕੋਈ ਚੇਂਜ ਹੋ ਨਹੀਂ ਰਿਹਾ। ਇਹ ਤਾਂ ਐਮਪੀ ਦੇ ਇਲੈਕਸ਼ਨ ਹੈ, ਉਹ 92 ਬੰਦਿਆਂ ਦੇ 91 ਬੰਦਿਆਂ ਦੀ ਜਿਹੜੀ ਇਹ ਜਿਹੜੇ ਗੂੰਗੇ ਬੋਲੇ ਹੈ, ਇਹਨਾਂ ਦਾ ਫਿਰ 3 ਸਾਲ ਦਾ ਪੀਰੀਅਡ ਸਾਡੇ ਸਿਰ ਤੇ ਖੜਾ। ਹਾਲਾਂਕਿ ਜਿਹੜੀ ਹਾਲਾਤ ਇਹਨਾਂ ਦੇ ਹੁਣ ਹੋਏ ਹੋਏ ਹੈ, ਲੱਗਦਾ ਤਾਂ ਨਹੀਂ 3 ਸਾਲ ਇਹ ਸਰਵਾਈਵ ਕਰਨਗੇ। ਪਰ ਜਿਵੇਂ ਇਹ ਜਿਹੜੇ ਜਿਸ ਤਰ੍ਹਾਂ ਵੀ ਸੈਂਟਰ ਦੀ ਗੱਲ ਕਰ ਲਓ ਜਾਂ ਜਿਹੜੇ ਵੀ ਆਪਣੀ ਸਟੇਟ ਨੂੰ ਰਨ ਕਰਨ ਵਾਲੀ ਤਾਕਤਾਂ, ਜੇ ਉਹਨਾਂ ਦੇ ਹੱਥਾਂ 'ਚ ਖੇਡ ਰਹੇ ਆ ਇਹ ਪੂਰੇ ਦੇ ਪੂਰੇ, ਉਹਨਾਂ ਨੂੰ ਇਹਨੂੰ ਬਦਲਣ ਦੀ ਵੀ ਕੀ ਲੋੜ ਹੈ?
ਜੀ।
ਅਕਾਲੀਆਂ ਦੀ ਸਰਕਾਰ ਵੇਲੇ ਵੀ ਸੈਂਟਰ ਦਾ ਸਿਸਟਮ ਸਾਰਾ ਪਾਲਿਸੀ ਸੀ ਲਾਗੂ ਹੁੰਦੀ, ਉਹ ਭਾਵੇਂ ਕਾਂਗਰਸ ਹੋਵੇ, ਭਾਵੇਂ ਅਕਾਲੀ ਹੋਵੇ, ਬੀਜੇਪੀ ਹੋਵੇ, ਇਹ 'ਚ ਇਹ ਫਰਕ ਨਹੀਂ ਹੈਗਾ ਵੀ ਇਹ ਬੀਜੇਪੀ ਦੀ ਗਵਰਨਮੈਂਟ ਜਿਹੜੀ ਬਹੁਤ ਜ਼ਿਆਦਾ ਮਾੜੀ ਹੈ, ਉਦੋਂ ਪਹਿਲਾਂ ਕਾਂਗਰਸ ਦੀ ਸੀ, ਉਹ ਚੰਗੀ ਸੀ, ਕਿਉਂਕਿ ਦੂਜੇ ਦੂਜੇ ਨੂੰ ਉਦੋਂ ਮਾੜਾ ਸਾਬਤ ਕਰ ਦਿੰਦੀ ਹੈ। ਜਦੋਂ ਇਹ 10 14 ਦੇ ਵਿੱਚ ਆਈ ਬੀਜੇਪੀ, ਉਸ ਤੋਂ ਪਹਿਲਾਂ ਤਰਾਹ ਤਰਾਹ ਮੱਚੀ ਪਈ ਸੀ ਕਾਂਗਰਸ ਦੇ ਖਿਲਾਫ, ਕਰਪਸ਼ਨ ਦਾ ਬੁਰੇ ਹਾਲ। ਹਾਲਾਂਕਿ ਮਨਮੋਹਨ ਸਿੰਘ ਵਰਗਾ ਇਮਾਨਦਾਰ ਪ੍ਰਧਾਨ ਮੰਤਰੀ ਸੀ, ਇਸ ਦੇ ਬਾਵਜੂਦ ਕਰਪਸ਼ਨ ਦਾ ਸਿਰਾ ਲੱਗਿਆ ਹੋਇਆ ਸੀ।
ਉਦੋਂ ਆਧਾਰ ਕਾਰਡ ਤੇ ਬਹੁਤ ਵੱਡਾ ਉਹ ਬਣਾ
ਜੇ ਪਾਲਿਸੀਆਂ ਅੱਜ ਜਿਹੜੀਆਂ ਤੋਂ ਇਹ ਮਤਲਬ ਇਹ ਸਰਕਾਰ ਮੁਲਕ ਨੂੰ ਤਬਾਹ ਕਰਨ ਤੇ ਤੁਰੀ ਹੋਈ ਦਿਖਾਈ ਦਿੰਦੀ, ਉਹ ਪਾਲਿਸੀਆਂ 2006 ਤੋਂ ਸਟਾਰਟ ਹੋਈਆਂ ਵੀ ਕਾਂਗਰਸ ਦੇ ਰਜੀਮ ਦੀਆਂ ਸ਼ੁਰੂ ਹੋਈਆਂ ਵੀ, ਤੋਂ ਉੱਪਰ ਆ ਕੇ ਸਾਰਾ ਕੁਝ ਇਕੱਠਾ ਹੈ। ਸਟੇਟ ਜਿਹੜੀ ਹੈਗੀ ਸਾਡੀ, ਉਹ ਹਮੇਸ਼ਾ ਹੀ ਮਤਰੇਆ ਰੋਲ ਇਹਦੇ ਨਾਲ ਕੀਤਾ ਗਿਆ। ਇਹਨਾਂ ਕੋਈ ਫਰਕ ਨਹੀਂ ਪੈਂਦਾ ਵੀ ਇਹ ਬੈਠੇ ਆ ਜਾਂ ਉਹ ਬੈਠੇ।
ਜੀ। ਕੋਈ ਸਮਾਂ ਸੀ ਜਦੋਂ ਅੰਗਰੇਜ਼ ਇੱਥੇ ਆਏ, ਉਹਨਾਂ ਨੇ ਆਪਣਾ ਵਪਾਰ ਕਰਿਆ। ਵਪਾਰ ਦੀ ਕਹਿੰਦੇ ਜੋ ਚਾਹੇ ਜੰਗ ਯੁੱਧ ਜੋ ਵੀ ਹੋਏ ਨੇ, ਉਹਨਾਂ ਦੇ ਪਿੱਛੇ ਮੇਨ ਮਕਸਦ ਵਪਾਰ ਹੀ ਹੁੰਦਾ, ਬਿਜ਼ਨਸ ਹੀ ਰਿਹਾ। ਅੰਗਰੇਜ਼ ਆਏ, ਇੱਥੋਂ ਚਲੇ ਵੀ ਗਏ। ਸ਼ਹੀਦ ਊਧਮ ਸਿੰਘ ਹੋਣੀ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹ ਸਭ ਨੇ ਜੋ ਸੋਚਿਆ ਸੀ ਇਸ ਭਾਰਤ ਵਾਸਤੇ। ਤੁਸੀਂ ਆਮ ਨਾਗਰਿਕ ਦੀ ਤਰ੍ਹਾਂ ਵੀ ਵਿਚਰ ਰਹੇ ਹੋ ਹੁਣ ਤੇ ਇੱਕ ਪ੍ਰਸ਼ਾਸਨਿਕ ਅਧਿਕਾਰੀ ਵੀ ਰਹੇ ਹੋ, ਦੋਨੇ ਤਰ੍ਹਾਂ ਦਾ ਤੁਸੀਂ ਵੇਖਿਆ ਦੋਨੇ ਪਾਸੇ ਹੀ। ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਫਿਰ ਇਹ?
ਦੇਖੋ, ਵੈਸੇ ਮੇਰੇ ਮਹਿਸੂਸ ਕਰਨਾ ਇਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਦੋਂ ਉਹਦੇ ਹਾਲਾਤ ਸੀ, ਹਾਲਾਤ ਅੱਜ ਉਸ ਤੋਂ ਬਦਤਰ ਨੇ। ਅੰਗਰੇਜ਼ ਵੀ ਆਇਆ ਸੀ, ਲੁੱਟ ਕੇ ਲੈ ਕੇ ਗਿਆ। ਹੁਣ ਮੈਂ
ਅੱਜ ਉਹਨਾਂ ਦਾ ਬਿਜ਼ਨਸ ਬੜੇ ਵੱਡੇ ਪੱਧਰ ਤੇ ਸਾਡੇ ਦੇਸ਼ 'ਚ ਤੇ ਅਸੀਂ ਉੱਥੇ ਲੇਬਰ ਕਰਨ
ਆਪਾਂ ਕਈ ਵਾਰੀ ਲੋਕ ਕਹਿ ਦਿੰਦੇ ਅੰਗਰੇਜ਼ ਦਾ ਰਾਜ ਬਹੁਤ ਚੰਗਾ ਸੀ ਜੀ, ਅੱਜ ਨਾਲੋਂ ਤਾਂ ਹਾਲਾਤ ਮਤਲਬ ਉਦੋਂ ਹੁੰਦੇ ਸੀ। ਗੱਲ ਇਹ ਹੈ ਵੀ ਉਸ ਰਾਜ ਦੇ ਵਿੱਚ ਕੁਝ ਚੀਜ਼ਾਂ ਡਿਲੀਵਰ ਬੈਟਰ ਹੋ ਰਹੀਆਂ ਹੋਣਗੀਆਂ, ਉਹ ਅਲੱਗ ਗੱਲ ਹੈ, ਪਰ ਉਹ ਟੋਟਲ ਜਿਹੜਾ ਹੈਗਾ 44 ਟ੍ਰਿਲੀਅਨ ਡਾਲਰ ਦੀ ਜਿਹੜੀ ਮਤਲਬ ਲੁੱਟ ਸਾਡੀ ਉਦੋਂ ਉਸ ਮੁਲਕ 'ਚ ਉਸ ਟਾਈਮ ਦੇ ਵਿੱਚ ਉਹ ਹੋਈ ਸੀਗੀ, ਜਦੋਂ ਕਿ ਅੱਜ ਜਿਹੜੀ ਵੀ ਮੇਨ ਜਿਹੜੀ ਹੈਗੀ ਹੈ ਅਮਰੀਕਾ ਵਰਗੇ ਜਿਹੜੇ ਮੁਲਕ ਹੈ, ਉਹਨਾਂ ਦੀ ਸ਼ਾਇਦ 33% ਦੀ ਮਿਲੀਅਨ ਟ੍ਰਿਲੀਅਨ ਦੀ ਜਿਹੜੀ ਇਕਨੋਮੀ ਹੈ, ਤੇ ਸਾਡੇ ਮੁਲਕ ਨੂੰ ਇੰਨਾ ਲੁੱਟ ਕੇ ਉਹਨਾਂ ਵੇਲਿਆਂ 'ਚ ਲੈ ਗਏ ਉਹ। ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਮਤਲਬ, ਪਰ ਅੱਜ ਵੀ ਉਹ ਕਾਬਜ ਨੇ। ਜਿਹੜੀ ਆਜ਼ਾਦੀ ਅਸੀਂ ਕਹਿੰਦੇ ਹਾਂ ਵੀ ਸਾਨੂੰ 1947 ਚ ਮਿਲੀ, ਤਾਂ ਅਸੀਂ ਬਹੁਤ ਹੁੱਬ ਹੁੱਬ ਕੇ ਆਜ਼ਾਦੀ ਦਿਵਸ ਮਨਾਉਂਦੇ ਹਾਂ। ਇਹਦੇ ਵਿੱਚ ਟ੍ਰਾਂਸਫਰ ਆਫ ਪਾਵਰਸ ਹੈ, ਸਿਰਫ ਤੁਹਾਨੂੰ ਰਨ ਕਰਨ ਵਾਸਤੇ ਦਿੱਤੀਆਂ ਗਈਆਂ। ਤੁਹਾਡੇ ਕੋਲ ਆਪਣੇ ਅਥੈਂਟਿਕ ਪਾਵਰ ਕੋਈ ਨਹੀਂ ਹੈਗੀ। ਅੱਜ ਵੀ ਇਹ ਜਿਹੜਾ ਰਸ਼ੀਅਨ, ਸੌਰੀ, ਬ੍ਰਿਟੇਨ ਦਾ ਜਿਹੜਾ ਅੰਗਰੇਜ਼ ਦਾ ਰੂਲ ਹੈ, ਉਹ 100% ਤੁਹਾਡੇ ਤੇ ਲਾਗੂ ਹੁੰਦਾ। ਉਹੀ ਕਾਨੂੰਨ ਹੈ ਪੁਰਾਣੇ, ਉਹੀ 1861 ਦਾ ਸਾਰਾ ਕੁਝ ਪੁਲਿਸ ਐਕਟ ਹੈ, ਹਰ ਚੀਜ਼ ਜਿਹੜੀ ਹੈਗੀ ਅਮੈਂਡਮੈਂਟਸ ਕਰਕੇ ਮਾੜੀ ਮੋਟੀ ਇਹਨਾਂ ਨੇ ਆਪਣੇ ਮੁਤਾਬਕ ਕੀਤਾ, ਨਹੀਂ ਤਾਂ ਅਦਰਵਾਈਜ਼ ਸਭ ਕੁਝ ਉਵੇਂ ਦਾ ਉਵੇਂ ਚੱਲ ਰਿਹਾ। ਰਿਜ਼ਰਵ ਬੈਂਕ ਆਫ ਇੰਡੀਆ ਤੁਹਾਡਾ ਵਰਲਡ ਬੈਂਕ ਦੇ ਅਧੀਨ ਹੈ, ਤੁਹਾਡਾ ਲੇਗਾ ਦੇ ਗਏ ਉਹਨਾਂ ਨਹੀਂ ਹੈਗਾ, ਤੇ ਫਿਰ ਇਸ ਤੋਂ ਬਾਅਦ ਕੀ ਹੋ ਸਕਦਾ? ਇਸ ਕਰਕੇ ਇਹ ਮੁਲਕ ਜਿਹੜਾ ਹੈਗਾ ਬਿਲਕੁਲ ਜਿਹੜਾ ਹੈਗਾ ਵਰਲਡ ਪਾਵਰਸ ਦੇ ਡਾਇਰੈਕਟ ਕੰਟਰੋਲ ਦੇ ਵਿੱਚ ਹੈਗਾ, ਤੇ ਉਹਦੇ ਵਿੱਚ ਜਿਹੜਾ ਇਸ ਤਰ੍ਹਾਂ ਦੀਆਂ ਜਿਹੜੀਆਂ ਸਰਕਾਰਾਂ ਸੈਂਟਰ ਦੀਆਂ ਬੈਠੀਆਂ, ਉਹ ਵੀ ਕਿਸੇ ਪਾਲਿਸੀ ਨੂੰ ਰਨ ਕਰਨ ਦੇ ਖਾਤਰ ਜਿਹੜਾ ਹੈਗਾ ਕਾਰਪੋਰੇਟ ਦੇ ਹਿੱਤ ਪੂਰਦੀਆਂ ਜਿਹੜੀਆਂ ਦਿਖਾਈ ਦਿੰਦੀਆਂ। ਉਸ ਕਰਕੇ ਸਟੇਟ ਦੇ ਹਿੱਤ ਤਾਂ ਬਹੁਤ ਪਿੱਛੇ ਚਲੇ ਜਾਂਦੇ। ਤੋ ਜੇ ਸਟੇਟ ਦੇ ਲੀਡਰ ਹੈਗੇ, ਜੇ ਉਹ ਇੰਨੇ ਕੁ ਹੀ ਸੁਹਿਰਦ ਹੁੰਦੇ ਕਿ ਆਪਣੀ ਸਟੇਟ ਵਾਸਤੇ ਕੁਛ ਨਾ ਕੁਛ ਇਹੋ ਜਿਹੇ ਇੰਟਰਨਲ ਕੋਈ ਇਹੋ ਜਿਹੀਆਂ ਕਾਨੂੰਨ ਬਣਾ ਜਾਂਦੇ ਆਪਣੀਆਂ ਸਟੇਟ ਅਸੈਂਬਲੀਆਂ ਦੇ ਵਿੱਚ ਜਿਹੜੀਆਂ ਕਿ ਉਹ ਆਪਣੇ ਸਟੇਟ ਦੇ ਹਿੱਤਾਂ ਨੂੰ ਰੱਖ ਸਕਦੀਆਂ, ਉਹ ਤਾਂ ਇਹਨਾਂ ਨੇ ਉਹ ਵੀ ਨਹੀਂ ਕੀਤਾ।
ਸੁਰੱਖਿਅਤ ਰਹੇ।
ਤਾਂ ਉਹ ਤਾਂ ਅਸੀਂ ਕਰ ਸਕਦੇ ਹਾਂ ਨਾ। ਉਹ ਚੀਜ਼ਾਂ ਆਉਣ ਵਾਲੇ ਸਮੇਂ ਵਿੱਚ ਸਾਡੇ ਧਿਆਨ 'ਚ ਹੈ। ਅਸੀਂ ਹੁਣੇ ਸ਼ਾਇਦ ਇਹਨਾਂ ਇਲੈਕਸ਼ਨਾਂ ਦੇ ਵਿੱਚ ਹੀ ਕੋਈ ਇੱਕ ਏਜੰਡਾ ਜਿਹੜਾ ਦੇਵਾਂਗੇ, ਇਹਨਾਂ ਨੂੰ ਦੇਵਾਂਗੇ, ਕਿਉਂਕਿ 3 ਸਾਲ ਤਾਂ ਪਏ ਇਹਨਾਂ ਦੇ, ਵੀ ਆਹ ਏਜੰਡਾ ਹੈਗਾ, ਇਹਨੂੰ ਲਾਗੂ ਕੀਤਾ ਜਾ ਸਕਦਾ, ਕਰੋ ਲਾਗੂ। ਕਿਉਂ ਅਸੀਂ ਉਹ ਤੋਂ ਬਾਅਦ ਇਲੈਕਸ਼ਨ ਲੜ ਕੇ ਇੱਕ ਸਰਕਾਰ ਬਣਾਇਆ, ਪਹਿਲਾਂ ਬਣਨ ਵਾਸਤੇ ਲੋਕਾਂ ਦੀਆਂ ਮਿੰਨਤਾਂ ਕਰਦੇ ਫਿਰੀਏ, ਉਹਨਾਂ ਨੂੰ ਕਹੀਏ ਪ੍ਰੇਰੀਏ ਵੀ ਆਪਾਂ ਖੇਤਰੀ ਪਾਰਟੀ ਬਣਾਈਏ, ਤੁਸੀਂ ਕਰ ਦਿਓ। ਅਸੀਂ ਇਹਨਾਂ ਨੂੰ ਇੱਕ ਏਜੰਡਾ ਦਿੰਦੇ ਵੀ ਆਹ ਲਓ ਏਜੰਡਾ, ਤੇ ਇਹਦੇ ਤੇ ਤੁਸੀਂ ਪਹਿਲੀ ਮੀਟਿੰਗ ਤੇ ਜਿਹੜੀ ਹੈਗੀ ਕੈਬਨਿਟ ਦੀ ਤੁਸੀਂ ਇਹ ਤੇ ਲਾਗੂ ਕਰ ਸਕਦੇ ਹੋ, ਤੁਸੀਂ ਕਰਨਾ, ਕੋਈ ਰੌਲਾ ਤਾਂ ਹੈ ਨਹੀਂਗਾ। ਉਹ ਮੈਂ ਡਿਟੇਲ ਦੇਵਾਂਗਾ ਅਸੀਂ ਆਉਣ ਵਾਲੇ ਸਮੇਂ ਵਿੱਚ, ਤੇ ਨਹੀਂ ਉਹ ਕਰਨਗੇ ਤਾਂ ਅਸੀਂ ਫਿਰ ਉਹ ਇਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਵਾਰ-ਵਾਰ ਯਾਦ ਕਰਾਉਂਦੇ ਰਹਾਂਗੇ, ਤੇ ਜਦੋਂ ਕਦੇ ਮੌਕਾ ਮਿਲੂਗਾ ਤੇ ਉਹ ਲਾਗੂ ਕਰਨ ਵਾਸਤੇ ਕੋਈ ਵੀ ਦਿੱਕਤ ਨਹੀਂ ਹੈਗੀ। ਬਿਲਕੁਲ ਉਹ ਇੰਟਰਨਲ ਸਟੇਟ ਦੇ ਸਾਰੇ ਉਹ ਮਤਲਬ ਫੰਕਸ਼ਨ ਹੈਗੇ ਆ ਜਿਹੜੇ ਕਿ ਮਤਲਬ ਇੱਕ ਇਮਾਨਦਾਰ ਸੀਐਮ ਆਪਣੀ ਚੰਗੀ ਕੈਬਨਿਟ ਲੋਕਾਂ ਦੀ ਨਾਲ ਹੋਵੇ ਤਾਂ ਉਹ ਬਿਨਾਂ ਕਿਸੇ ਸੈਂਟਰ ਦੀ ਮਦਦ ਨਾਲ ਬਿਲਕੁਲ ਜਿਹੜਾ ਹੈਗਾ ਆਪਣੀ ਸਟੇਟ ਨੂੰ ਆਪਦੇ ਸੋਰਸਸ ਦੇ ਨਾਲ, ਆਪਦੇ ਪਿੰਡਾਂ ਦੀ ਕਮਾਈ ਦੇ ਨਾਲ, ਹਰ ਚੀਜ਼ ਦੇ ਨਾਲ ਬਚਾਇਆ ਜਾ ਸਕਦਾ ਔਰ ਕਰਜ਼ੇ ਵੀ ਲਾਹੇ ਜਾ ਸਕਦੇ। ਪਰ ਉਸ ਪਾਸੇ ਜੇ ਕੋਈ ਦੋ ਸਟੈਪ ਤੁਰਨਾ ਹੋਵੇ ਤਾਂ ਇਹ ਅੱਜ ਤੱਕ ਲੋਕ ਜਿਹੜੇ ਹੈਗੇ ਉਸ ਪਾਸੇ ਕਿਸੇ ਵੀ ਜਿਹੜੀ ਪੁਰਾਣੀ ਪੋਲੀਟੀਕਲ ਪਾਰਟੀ ਨਾ ਹੋਣ ਵਾਲੀ ਇਹ ਤੁਰੇ ਨਹੀਂ। ਇਸ ਕਰਕੇ ਇਹ ਸੁਨੇਹਾ ਜਿਹੜਾ ਸਾਡਾ ਇਹ ਹੈ ਕਿ ਟੋਟਲ ਪੋਲੀਟੀਕਲ ਸਿਸਟਮ ਨੂੰ ਨਕਾਰਨ ਦੀ ਲੋੜ ਹੈ। ਉਹਦੇ ਵਾਸਤੇ ਜਿਹੜਾ ਹੈਗਾ ਆਪਾਂ ਨੂੰ ਆਜ਼ਾਦ ਲੋਕਾਂ ਨੂੰ ਚੁਣੋ। ਇੱਥੇ ਕੋਈ ਹੋਰ ਲੋਕ ਵੀ ਚੰਗੇ ਖੜੇ ਹੋ ਸਕਦੇ ਸੰਗਰੂਰ ਦੇ ਵਿੱਚ, ਹੋਰ 12 ਸੀਟਾਂ ਜਿਹੜੀਆਂ ਬਾਕੀ ਦੀਆਂ ਉੱਥੇ ਵੀ ਆਜ਼ਾਦ ਉਮੀਦਵਾਰ ਚੰਗੇ ਖੜੇ ਹੋ ਸਕਦੇ ਆ। ਸਾਰੇ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਬਿਲਕੁਲ ਜਿਹੜਾ ਹੈ ਨਕਾਰਨ ਇਹਨਾਂ ਨੂੰ ਪੋਲੀਟੀਕਲ ਸਿਸਟਮ ਨੂੰ, ਤਾਂ ਆਪਾਂ ਆਉਣ ਵਾਲੇ ਸਮੇਂ ਵਿੱਚ ਸਰਵਾਈਵ ਕਰ ਸਕਾਂਗੇ। ਨਹੀਂ ਤਾਂ ਇਹ ਪੋਲੀਟੀਕਲ ਸਿਸਟਮ ਬੇਸ਼ਰਮੀ, ਬੇਹਯਾਈ ਦੇ ਨਾਲ ਰਾਜਨੀਤਿਕ ਦਲਪੁਣੇ, ਮੈਂ ਲਫ਼ਜ਼ ਯੂਜ਼ ਕੀਤਾ ਹੁੰਦਾ ਕਿਉਂਕਿ ਦਲ ਬਦਲੂ ਹੈਗੇ ਆ, ਤਾਂ ਹੁਣ ਇਹਨਾਂ ਨੂੰ ਦਲੇ ਕਹਿਣਾ ਕੋਈ ਛੋਟਾ ਵੱਡਾ ਇਹਨਾਂ ਦਾ ਕੋਈ ਨਹੀਂ ਹੈਗਾ ਕਿ ਦਲਾਲਪੁਣਾ ਇਹ ਦਿਖਾ ਰਹੇ ਆ। ਤਾਂ ਰਾਜਨੀਤਿਕ ਜਿਹੜੀ ਦਲਾਲਬਾਜ਼ੀ ਹੈ, ਦਲਪੁਣਾ ਇਹਨਾਂ ਨੇ ਸਟਾਰਟ ਕੀਤਾ।
ਸੇਖੋਂ ਸਾਹਿਬ, ਇਹ ਵੀ ਵੈਸੇ ਇੱਕ ਬੜਾ ਗੰਭੀਰ ਚਿੰਤਾ ਦਾ ਵਿਸ਼ਾ ਹੈ। ਇੱਕ ਕੋਈ ਜਦੋਂ ਸਿਆਸਤ ਦੀ ਗੱਲ ਆਉਂਦੀ, ਰਾਜਨੀਤੀ ਦੀ ਗੱਲ ਆਉਂਦੀ, ਉਹਦੇ ਵਾਸਤੇ ਇਹੋ ਇਹੋ ਜਿਹੇ ਸ਼ਬਦ ਵਰਤਣੇ ਪੈ ਰਹੇ ਨੇ ਸਾਡੇ
ਕਿਉਂ ਨਾ ਵਰਤੀਏ? ਕਿਉਂਕਿ ਦੇਖੋ, ਜਾਗਰਤੀ ਦੀ ਲੋੜ ਹੈ। ਕੁਝ ਸ਼ਬਦ ਜਿਹੜੇ ਹੁੰਦੇ ਆ ਮਾਂ-ਬਾਪ ਨੂੰ ਵੀ ਸਖਤ ਬੱਚਿਆਂ ਵਾਸਤੇ ਵਰਤਣੇ ਪੈਂਦੇ ਆ, ਪਰ ਅੱਜ ਇਹ ਤਾਂ ਬਹੁਤ ਘਟੀਆ ਲੋਕ ਨੇ ਜਿਨ੍ਹਾਂ ਵਾਸਤੇ ਇਹ ਲਫ਼ਜ਼ ਮੈਂ ਕਹਿੰਦਾ ਬਹੁਤ ਬਹੁਤ ਹੀ ਪੰਜਾਬੀ ਦੀ ਭਾਸ਼ਾ ਦੇ ਤਾਂ ਇਹੋ ਜਿਹੇ ਲਫ਼ਜ਼ ਮੈਂ ਬੜੇ ਰੋਕਦਾ ਆਪਣੇ ਹਿਰਦੇ ਵਿੱਚ, ਜਿਹੜੇ ਬਾਹਰ ਨੂੰ ਆਉਣ ਨੂੰ ਫਿਰਦੇ ਹੁੰਦੇ ਆ, ਜਿਹੜੇ ਇਹਨਾਂ ਵਾਸਤੇ ਯੂਜ਼ ਕਰਨੇ ਚਾਹੀਦੇ ਹੈਗੇ ਆ। ਠੀਕ ਹੈ, ਮੈਨੂੰ ਉਹ ਮਾਲਵਿੰਦਰ ਮਾਲੀ ਉਹਨਾਂ ਦੀ ਯਾਦ ਆ ਜਾਂਦੀ, ਉਹ ਕਈ ਥਾਵਾਂ ਤੇ ਲਿਖਦੇ ਹੁੰਦੇ ਆ, ਕਹਿੰਦੇ ਜੀ ਫਲਾਨੀ ਗਾਲ ਕੱਢਦੇ ਜੀ। ਉਹ ਕਹਿੰਦਾ ਗਾਲ ਦੀ ਵੀ ਜਿਹੜੀ ਕਾਢ ਕਿਉਂ ਕੀਤੀ ਗਈ ਹੈ? ਕੁਝ ਕਾਰਨ ਹੀ ਹੈਗਾ ਨਾ, ਕੋਈ ਐਕਸਪ੍ਰੈਸ਼ਨ ਦੱਸਣੇ ਹੁੰਦੇ ਆ ਨਾ, ਉਹ ਆਪਣੇ ਸ਼ਬਦਾਂ ਨਾਲ ਦਿੱਤੇ ਜਾਂਦੇ। ਤਾਂ ਮੈਨੂੰ ਕਈ ਵਾਰੀ ਲੱਗਦੀ ਹੁੰਦੀ ਹੈ, ਪਰ ਮੈਂ ਕਈ ਵਾਰੀ ਆਪਣੇ ਆਪ ਨੂੰ ਕੰਟਰੋਲ ਕਰਕੇ ਕੁਝ ਗੱਲਾਂ ਕਰਦਾ, ਕਿਉਂਕਿ ਸਖਤ ਬੋਲਣਾ ਤਾਂ ਮੈਨੂੰ ਵੀ ਕਿਹਾ ਜਾਂਦਾ। ਤਾਂ ਇਸ ਕਰਕੇ ਜਿਹੜੀ ਚੀਜ਼ ਚੰਗੇ ਵਾਸਤੇ ਸਖਤ ਬੋਲੀ ਜਾਵੇ ਉਹਦਾ ਕੋਈ ਹਰਜ ਨਹੀਂ ਹੁੰਦਾ, ਬੋਲ ਦੇਣੇ ਚਾਹੀਦੇ। ਜਿਹੜਾ ਸੱਚ ਕੋਈ ਕਿਸੇ ਦਾ ਨੁਕਸਾਨ ਕਰਦਾ ਹੋਵੇ ਉਹ ਉਸ ਝੂਠ ਨਾਲੋਂ ਮਤਲਬ ਜਿਹੜਾ ਹੈਗਾ ਚੰਗਾ ਜਿਹੜਾ ਕਿਸੇ ਦਾ ਭਲਾ ਕਰਦਾ ਹੋਵੇ।
ਜੀ। ਸੋ ਇਹ ਸਨ ਬਲਵਿੰਦਰ ਸਿੰਘ ਸੇਖੋਂ ਸਾਹਿਬ, ਜਿਹੜੇ ਕਹਿੰਦੇ ਵੀ ਸੱਚ ਤੇ ਹੀ ਪਹਿਰਾ ਦੇਣਾ ਹੈ, ਨਤੀਜਾ ਜੋ ਮਰਜ਼ੀ ਹੋਵੇ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਸੰਗਰੂਰ ਤੋਂ। ਧੰਨਵਾਦ।